ਇੱਕ ਮਹਾਨ ਯੋਗੀ ਹੋਏ ਬਾਬਾ ਜੀ, ਸਵਾਮੀ paramhansyogananda ਜੀ। ਉਹ ਕਹਿੰਦੇ ਸੀ ਕਿ ਜਿਸ ਤਰ੍ਹਾਂ ਸਰੀਰ ਨੂੰ ਕੱਪੜੇ ਦੀ ਲੋੜ ਹੁੰਦੀ ਹੈ ਨਾ, ਉਸੇ ਤਰ੍ਹਾਂ ਤੁਹਾਡੀ ਜਿਹੜੀ ਰੂਹ ਹੈ, ਤੁਹਾਡੀ ਜਿਹੜੀ ਆਤਮਾ ਹੈ, ਇਸ ਨੂੰ ਇੱਕ ਰੱਖਿਆ ਕਵਚ ਦੀ ਲੋੜ ਹੁੰਦੀ ਹੈ, ਜਿਹਨੂੰ ਓਰਾ ਕਿਹਾ ਜਾਂਦਾ ਹੈ। ਜ਼ਰਾ ਗੌਰ ਕਰਨਾ, ਇਹ ਓਰਾ ਜਿਹੜਾ ਹੈ ਨਾ, ਹਰ ਇਨਸਾਨ ਦਾ ਹੁੰਦਾ ਹੈ, ਇੱਥੋਂ ਤੱਕ ਕਿ ਪੱਤਿਆਂ ਦਾ ਵੀ ਹੁੰਦਾ ਹੈ। ਜੋ ਯੋਗੀ ਲੋਕ ਫਰਮਾਉਂਦੇ ਹੈ, ਬਾਦਸ਼ਾਹ ਲੋਕ, ਫਕੀਰ ਲੋਕ, ਸੰਤ ਲੋਕ, ਮਹਾਤਮਾ ਲੋਕ, ਕਿ ਇੱਕ ਪੱਤੇ ਦਾ, ਇੱਕ ਘਾਹ ਦਾ ਵੀ ਜਿਹੜਾ ਆਪਣਾ ਓਰਾ ਹੈ। ਇਸੇ ਲਈ ਕਹਿੰਦੇ ਆ ਨਾ ਕਿ ਜੇ ਘਰ ਦੇ ਵਿੱਚ ਤੁਸੀਂ ਗਮਲੇ ਲਗਾਏ ਆ ਤਾਂ ਉਹ ਲਗਾਓ ਜਿਹਦੀ ਤੁਸੀਂ ਦੇਖਭਾਲ ਕਰ ਸਕੋ। ਜੇ ਘਰ ਦੇ ਵਿੱਚ ਕੋਈ ਕਿਆਰੀ ਬਣਾਈ ਹੈ ਤਾਂ ਉਹ ਬਣਾਓ ਜਿਹਦੀ ਤੁਸੀਂ ਦੇਖਭਾਲ ਕਰ ਸਕੋ, ਕਿਉਂਕਿ ਜੇ ਉਹ ਝੜਿਆ ਹੋਇਆ ਹੈ ਪੱਤਾ ਤਾਂ ਉਹਦਾ ਆਪਣਾ ਓਰਾ ਹੈ, ਜੇ ਲੱਗਿਆ ਹਰਾ ਹੈ ਤਾਂ ਉਹਦਾ ਆਪਣਾ ਓਰਾ ਹੈ। ਪਰ ਓਰਾ ਸਾਡਾ ਕੀ ਹੈ? ਇਹ ਓਰਾ ਜਿਹੜਾ ਹੈ, ਇਹ ਸਾਡੀ ਦਿਵਯ ਊਰਜਾ ਦਾ ਘੇਰਾ ਹੁੰਦਾ ਹੈ, ਜੋ ਸਾਨੂੰ ਨੈਗੇਟਿਵ ਤਾਕਤਾਂ ਤੋਂ ਬਚਾਉਂਦਾ ਹੈ ਬਾਬਾ ਜੀ। ਪਰ ਜਦੋਂ ਇਹ ਕਮਜ਼ੋਰ ਹੋ ਜਾਂਦਾ ਹੈ ਨਾ, ਤਾਂ ਜ਼ਿੰਦਗੀ 'ਚ ਕੀ ਆਉਂਦਾ ਹੈ? ਅਸੰਤੁਲਨ ਆਉਂਦਾ ਹੈ, ਚਿੜਚਿੜਾਪਨ ਆਉਂਦਾ ਹੈ, ਥਕਾਵਟ ਵੱਧ ਜਾਂਦੀ ਹੈ। ਜ਼ਰਾ ਗੌਰ ਕਰਨਾ, ਅੱਜ ਅਸੀਂ ਉਹੀ ਜਾਣਾਂਗੇ ਕਿ ਓਰਾ ਕਮਜ਼ੋਰ ਕਿਉਂ ਹੁੰਦਾ ਹੈ, ਕਿਵੇਂ ਇਸ ਨੂੰ ਮਜ਼ਬੂਤ ਕੀਤਾ ਜਾ ਸਕਦਾ ਹੈ। ਤੇ ਜਿੱਦਾਂ ਸਾਈਂ ਲੋਕਾਂ ਜਾਂ ਸੰਤ ਲੋਕਾਂ, ਮਹਾਤਮਾ ਦੇ ਕੋਲ ਜਦੋਂ ਇਨਸਾਨ ਜਾਂਦਾ ਹੈ ਤਾਂ ਓਰਾ ਜਿਹੜਾ ਉਹ ਆਪਣੇ ਆਪ ਪੋਜ਼ਿਟਿਵਿਟੀ ਦੇ ਵਿੱਚ, ਕਿਉਂਕਿ ਜਦੋਂ ਉਹਨਾਂ ਮਹਾਨ ਸ਼ਖਸੀਅਤਾਂ ਦੇ ਕੋਲ ਬੈਠਦੇ ਜਿਨ੍ਹਾਂ ਦਾ ਓਰਾ ਬੜਾ ਹੀ ਪੋਜ਼ੀਟਿਵ ਹੈ, ਇੱਕ ਐਨਰਜੀ ਬੜੀ ਹੀ ਅੱਛੀ ਹੈ, ਪਾਕ ਹੈ, ਪਵਿੱਤਰ ਹੈ, ਤਾਂ ਇਨਸਾਨ ਉੱਥੇ ਜਾ ਕੇ ਬੜਾ ਖੁਸ਼ ਮਹਿਸੂਸ ਕਰਨ ਲੱਗ ਪੈਂਦਾ ਹੈ। ਹਾਰੇ ਹੋਏ ਲੋਕ ਵੀ ਜਿਹੜਾ ਹੈ ਉਹ ਜਿੱਤ ਦਾ ਉਹਨਾਂ ਦੇ ਅੰਦਰ ਜਜ਼ਬਾ ਆ ਜਾਂਦਾ ਹੈ। ਉਹ ਕਿਉਂ ਆਉਂਦਾ ਹੈ, ਅੱਜ ਉਹਦੀ ਗੱਲ ਕਰਾਂਗੇ ਬਾਬਾ। ਔਰ ਸਵਾਮੀ paramhansyogananda ਜੀ ਨੇ ਜਿਹੜੇ ਹੈ, ਉਸ ਮਹਾਨ ਯੋਗੀ ਨੇ, ਉਹਨਾਂ ਦੇ ਦੱਸੇ ਜੋ ਸਿਧਾਂਤ ਹੈ ਜਿਨ੍ਹਾਂ ਨਾਲ ਅਸੀਂ ਆਪਣਾ ਊਰਜਾ ਦੀ ਰੱਖਿਆ ਕਰ ਸਕਦੇ ਹਾਂ, ਅੱਜ ਉਹਨਾਂ ਬਾਰੇ ਗੱਲ ਕਰਾਂਗੇ ਬਾਬਾ ਜੀ। ਔਰ ਇਹ ਹਰ ਇਨਸਾਨ ਲਈ, ਕੋਈ ਵੀ ਇਨਸਾਨ ਹੈ ਜੋ ਇਸ ਸੰਸਾਰ ਦੇ ਵਿੱਚ, ਉਹਦੇ ਲਈ ਇਹ ਜਾਣਨਾ ਬਹੁਤ ਜ਼ਰੂਰੀ ਹੈ। ਸੋ ਆਓ ਉਸ ਆਪਾਂ ਯਾਤਰਾ ਤੇ ਚੱਲੀਏ, ਆਪਣੇ ਆਭਾ ਮੰਡਲ ਨੂੰ ਬਚਾਉਣ ਦੀ ਤੇ ਆਪਣੀ ਰੂਹ ਦੀ ਰੋਸ਼ਨੀ ਨੂੰ ਵਾਪਸ ਜਗਾਉਣ ਦੀ ਬਾਬਾ ਜੀ। ਤੇ ਜ਼ਰਾ ਗੌਰ ਕਰਨਾ ਬਾਬਾ ਜੀ, ਧਿਆਨ ਨਾਲ ਸੋਚੋ ਤੇ ਵਿਚਾਰੋ ਕਿ ਕੀ ਤੁਸੀਂ ਰੋਜ਼ ਰੱਬ ਦਾ ਨਾਮ ਲੈਂਦੇ ਹੋ, ਪੂਜਾ ਪਾਠ ਕਰਦੇ ਹੋ, ਫਿਰ ਵੀ ਅਕਸਰ ਥੱਕਿਆ ਥੱਕਿਆ ਤੇ ਆਪਣੀ ਊਰਜਾ ਵਿੱਚ ਕਮੀ ਮਹਿਸੂਸ ਕਰਦੇ ਹੋ? ਕਿ ਕਿਸੇ ਖਾਸ ਵਿਅਕਤੀ ਨੂੰ ਮਿਲਣ ਜਾਂ ਕਿਸੇ ਥਾਂ ਤੇ ਜਾਣ ਤੋਂ ਬਾਅਦ ਤੁਹਾਡੇ ਤੇ ਅਚਾਨਕ ਜਿਹੜਾ ਹੈ ਭਾਰੀਪਨ ਜਾਂ ਉਦਾਸੀ ਛਾ ਜਾਂਦੀ ਹੈ? ਇਹੋ ਜਿਹਾ ਲੱਗਦਾ ਹੈ ਜਿਵੇਂ ਤੁਹਾਡੀ ਸਾਰੀ positiveenergy ਜਿਹੜੀ ਹੈ, ਤੁਹਾਡੀ ਹਿੰਮਤ ਕਿਸੇ ਨੇ ਖਿੱਚ ਲਈ ਹੋਵੇ। ਤੇ ਇਹ ਸਵਾਲ ਤੁਹਾਡੇ ਮਨ ਵਿੱਚ ਉੱਠਦਾ ਹੈ ਕਿ ਆਖਰ ਮੇਰੇ ਨਾਲ ਇਹੋ ਜਿਹਾ ਕਿਉਂ ਹੁੰਦਾ ਹੈ?
ਤਾਂ ਸਵਾਮੀ paramhansyogananda ਜੀ ਦੱਸਦੇ ਨੇ ਕਿ ਜਦੋਂ ਸਾਡਾ ਓਰਾ ਕਮਜ਼ੋਰ ਹੁੰਦਾ ਹੈ ਤਾਂ ਬਾਹਰ ਦੀਆਂ ਮੁਸ਼ਕਲਾਂ ਤੇ ਨੈਗੇਟਿਵ ਵਾਈਬਸ ਜਿਹੜੀਆਂ ਹੈ, ਜਿਸ ਨੂੰ ਨਕਾਰਾਤਮਕ ਲਹਿਰਾਂ ਵੀ ਕਿਹਾ ਜਾਂਦਾ ਹੈ, ਉਹ ਸਾਡੇ ਤੇ ਆਸਾਨੀ ਨਾਲ ਅਸਰ ਪਾਉਂਦੀਆਂ ਨੇ ਬਾਬਾ ਜੀ, ਤੇ ਸਾਡੀ ਊਰਜਾ ਖਿੱਚਣ ਲੱਗਦੀਆਂ ਨੇ। ਜੇ ਤੁਸੀਂ ਆਪਣੀ ਇਸ ਕੀਮਤੀ ਊਰਜਾ ਨੂੰ ਬਚਾਉਣਾ ਚਾਹੁੰਦੇ ਹੋ, ਆਪਣੇ ਔਰੇ ਦੀ ਇੱਕ ਮਜ਼ਬੂਤ ਆਧਿਆਤਮਿਕ ਕਵਚ ਬਣਾਉਣਾ ਚਾਹੁੰਦੇ ਹੋ, ਤਾਂ ਜ਼ਰਾ ਸਵਾਮੀ ਪਰਮਹੰਸ ਜੀ ਦੁਆਰਾ, ਉਸ ਮਹਾਨ ਯੋਗੀ ਦੁਆਰਾ ਦੱਸੇ ਅਚੂਕ ਜਿਹੜੇ ਤਰੀਕੇ ਹੈ ਜਾਣਨਾ ਚਾਹੁੰਦੇ ਹੋ, ਤਾਂ ਸਾਡੀ ਇਸ ਵੀਡੀਓ ਦੇ ਨਾਲ ਜੁੜੇ ਰਹੋ ਬਾਬਾ ਜੀ। ਸੋ ਜ਼ਰਾ ਦੇਖਣਾ ਕਿ ਉਹ ਸਾਈਂ ਲੋਕਾਂ ਦੇ ਕੋਲ ਜਾ ਕੇ ਵੀ ਕਿੱਦਾਂ ਸਾਡਾ ਓਰਾ ਜਿਹੜਾ ਹੈ ਉਹ ਪ੍ਰਭਾਵਿਤ ਹੁੰਦਾ ਹੈ, ਇਹਦੇ ਵਿੱਚ ਉਹਦੀ ਵੀ ਗੱਲ ਹੋਏਗੀ। ਸੋ ਓਰਾ ਪਹਿਲਾਂ ਦੇਖੀਏ ਵੀ ਹੈ ਕੀ, ਜਿਸ ਨੂੰ ਓਰਾ ਕਿਹਾ ਜਾਂਦਾ ਹੈ। ਤਾਂ ਇੱਥੇ ਮਹਾਤਮਾ ਲੋਕਾਂ ਫਰਮਾਇਆ ਕਿ ਹਰ ਇੱਕ ਜੀਵ ਆਤਮਾ ਸਿਰਫ ਤੇ ਸਿਰਫ ਇਹ ਭੌਤਿਕ ਸਰੀਰ ਮਾਤਰ ਨਹੀਂ, ਜੋ ਸਾਨੂੰ ਦਿਖ ਰਿਹਾ ਫਿਜ਼ੀਕਲ ਸਰੀਰ ਮਾਤਰ ਨਹੀਂ ਹੈ। ਇਹ ਸਰੀਰ ਦੇ ਆਲੇ ਦੁਆਲੇ ਇੱਕ ਅਦ੍ਰਿਸ਼ ਜਿਹੜਾ ਹੈ, ਇਨਵਿਜ਼ੀਬਲ, ਇੱਕ ਸੂਖਮ ਊਰਜਾ ਦਾ ਘੇਰਾ ਹਮੇਸ਼ਾ ਇਹਦੇ ਮੌਜੂਦ ਰਹਿੰਦਾ ਹੈ, ਜਿਸ ਨੂੰ ਓਰਾ ਕਿਹਾ ਜਾਂਦਾ ਹੈ। ਇਹ ਦਿਵਯ ਪ੍ਰਕਾਸ਼ ਪੁੰਜ ਸਾਡੀ ਪ੍ਰਾਣ ਸ਼ਕਤੀ ਦਾ ਹੀ ਵਿਸਥਾਰ ਹੈ, ਜੋ ਸਾਡੇ ਅੰਦਰ ਤੇ ਬਾਹਰ ਇੱਕ ਸੁਰੱਖਿਆ ਕਵਚ ਵਾਂਗ ਫੈਲਿਆ ਰਹਿੰਦਾ ਹੈ ਬਾਬਾ ਜੀ। ਦੂਸਰਾ ਜੋ ਫਰਮਾਇਆ ਗਿਆ ਕਿ ਆਤਮਾ ਦਾ ਪ੍ਰਤੀਬਿੰਬ, ਇਹ ਆਭਾ ਮੰਡਲ ਹੈ ਨਾ ਜਿਹੜਾ ਸਾਡਾ, ਜਿਹਨੂੰ ਓਰਾ ਕਹਿੰਦੇ ਆ, ਇਹ ਕੋਈ ਆਮ ਊਰਜਾ ਨਹੀਂ ਹੈ। ਇਹ ਸਾਡੇ ਅਧਿਆਤਮਕ, ਮਾਨਸਿਕ ਤੇ ਭਾਵਨਾਤਮਕ ਸਿਹਤ ਦਾ ਜਿਹੜਾ ਹੈ ਉਹ ਚਿਹਰਾ ਕਹਿ ਲਓ ਜਾਂ ਉਹਨੂੰ ਪ੍ਰਤੀਬਿੰਬ ਕਹਿ ਲਓ ਜਾਂ ਉਹਨੂੰ ਕਹਿ ਲਓ ਵੀ ਸ਼ੀਸ਼ਾ ਹੈ। ਇਹ ਸਾਡਾ ਅੰਦਰੂਨੀ ਸਥਿਤੀ ਨੂੰ ਦਰਸਾਉਂਦਾ ਹੈ ਬਾਬਾ ਜੀ। ਇਹੀ ਜਿਹੜੇ ਸੰਤ ਲੋਕ, ਮਹਾਤਮਾ ਲੋਕ, ਫਕੀਰ ਲੋਕ ਇਹ ਜਾਣ ਜਾਂਦੇ ਆ, ਜਿਨ੍ਹਾਂ ਕੋਲੋਂ ਨਜ਼ਰ ਹੁੰਦੀ ਹੈ ਕਿ ਇਹਦਾ ਓਰਾ ਕਿੱਥੇ ਟੁੱਟਿਆ ਹੈ। ਗੁਰੂ ਮੁਰਸ਼ਿਦ ਰਹਿਬਰ ਕਾਮਲ ਮੁਰਸ਼ਿਦ ਜਿਹੜੇ ਉਹ ਜਾਣ ਜਾਂਦੇ। ਸੋ ਹਰ ਕਿਸੇ ਦਾ ਓਰਾ, ਇਹ ਸਵਾਮੀ ਯੋਗਾਨੰਦ ਜੀ ਨੇ ਫਰਮਾਇਆ ਕਿ ਹਰ ਕਿਸੇ ਦਾ ਓਰਾ ਹੈ। ਇਹ ਓਰਾ ਸਿਰਫ ਮਹਾਨ ਸਿੱਧ ਪੁਰਸ਼ਾਂ ਜਾਂ ਦੇਵੀ ਦੇਵਤਿਆਂ ਤੱਕ ਸੀਮਤ ਨਹੀਂ ਹੈ। ਹਰ ਇੱਕ ਇਨਸਾਨ, ਹਰ ਇੱਕ ਜੀਵਤ ਜਿਹੜਾ ਪ੍ਰਾਣੀ ਹੈ, ਉਹਦਾ ਆਪਣਾ ਇੱਕ ਵਿਸ਼ੇਸ਼ ਆਭਾ ਮੰਡਲ ਹੁੰਦਾ ਹੈ। ਜ਼ਰਾ ਗੌਰ ਕਰਨਾ। ਤਾਂ ਹੀ ਤਾਂ ਬਾਬਾ ਜੀ ਹਰ ਇੱਕ ਸਥਾਨ ਦਾ, ਤੁਸੀਂ ਕਿਸੇ ਦੇਵੀ ਦੇਵਤਾ ਦੇ ਸਥਾਨ ਤੇ ਜਾਂਦੇ ਹੋ, ਉੱਥੇ ਉਹਨਾਂ ਦਾ ਓਰਾ ਹੈ। ਜ਼ਰਾ ਗੌਰ ਕਰਨਾ। ਜੇ ਕਈ ਵਾਰੀ ਬੰਦਾ ਕਹਿੰਦਾ ਜੀ ਉਹ ਤਾਂ ਬੜੇ, ਜਿੱਦਾਂ ਹੁਣ ਕਾਲ ਭੈਰਵ ਹੈ, ਉੱਥੇ ਜਾ ਕੇ ਜੋ ਹੈ ਕਾਲ ਭੈਰਵ ਜਿਹੜੇ ਨੇ ਉਹਨਾਂ ਦਾ ਦੱਸਿਆ ਜਾਂਦਾ ਕਿ ਉਹ ਹਰ ਇੱਕ ਜਿਹੜਾ ਵੀ ਕਿਰਿਆ ਕਰੂਆ ਹੈ ਉਹਦਾ ਅੰਤ ਹੋ ਜਾਂਦਾ ਦੱਸਿਆ ਜਾਂਦਾ ਹੈ। ਦਰਅਸਲ ਉਹ ਕੀ ਹੈ, ਉਹ ਇੰਨੇ ਕੁ ਜ਼ਿਆਦਾ ਉਸ ਐਨਰਜੀ ਹੈ ਉਹਨਾਂ ਦੇ ਵਿੱਚ, ਉਸ ਸਥਾਨ ਦੇ ਵਿੱਚ, ਕਿ ਉੱਥੇ ਨੈਗੇਟਿਵ ਵਿਚਾਰ ਆਉਣੇ ਬੰਦ ਹੋ ਜਾਂਦੇ ਆ। ਇੱਦਾਂ ਹੀ ਕਿਸੇ ਸੰਤ, ਕਿਸੇ ਗੁਰੂ ਰਹਿਬਰ ਦੇ ਦਰ 'ਤੇ ਇਨਸਾਨ ਜਾਂਦਾ ਹੈ ਤਾਂ ਜਦੋਂ ਉਹਨਾਂ ਦੇ ਨਾਲ ਪੂਰਨ ਜੁੜਦਾ, ਹੁਣ ਕਿਤੇ ਉਦਾਸ ਉਦਾਸ ਹੋ ਜਾਂਦਾ ਹੈ ਉਹ ਜਾ ਕੇ, ਕਿਉਂਕਿ ਉਹਨਾਂ ਨੇ ਉਦਾਸ ਹੋਣਾ ਇਹ ਫਕੀਰਾਂ ਦਾ ਗਹਿਣਾ ਹੈ ਬਾਬਾ ਜੀ, ਜ਼ਰਾ ਗੌਰ ਕਰਨਾ। ਤੇ ਜਦੋਂ ਆਪਾਂ ਕਿਸੇ ਐਸੀ ਰੂਹ ਦੇ ਚਰਨਾਂ ਦੇ ਨਾਲ ਲੱਗਦੇ ਹਾਂ ਤਾਂ ਉਹ ਵੀ ਚੀਜ਼ ਸਾਡੇ ਅੰਦਰ ਆਉਣੀ ਹੈ ਇਨਸਾਨ ਨੂੰ, ਕਿਉਂਕਿ ਉਹ ਇਸ ਲਈ ਨਹੀਂ ਆਈ ਕਿ ਉਹ ਤੁਹਾਨੂੰ ਚਾਹੁੰਦੇ ਵੀ ਤੁਸੀਂ ਉਦਾਸ ਰਹੋ ਨਾ। ਉਹ ਜਿਹੜਾ ਹੈ ਉਹ ਕੋਈ ਡਿਪਰੈਸ਼ਨ, ਕੋਈ ਸਟ੍ਰੈਸ ਨਹੀਂ ਹੈ, ਉਹ ਉਦਾਸੀਪਨ ਹੈ ਉਹਦੇ ਨਾਲ ਮਿਲਣ ਦਾ, ਉਸ ਮਾਲਕ ਦੇ ਨਾਲ। ਕਿਉਂਕਿ ਜਦੋਂ ਆਪਾਂ ਕਿਸੇ ਮਹਾਤਮਾ ਸੰਤ ਲੋਕ ਦੇ ਦਰ 'ਤੇ ਜਾਂਦੇ ਹਾਂ ਤਾਂ ਸਾਡੀ ਜਿਹੜੀ ਰੂਹ ਹੈ ਉਹ ਹੋਰ ਰੰਗਾਂ ਦੇ ਵਿੱਚ ਰੰਗੀ ਜਾਂਦੀ ਹੈ। ਸੋ ਜ਼ਰਾ ਗੌਰ ਕਰਨਾ। ਤਾਂ ਇਹ ਵਿਸ਼ੇਸ਼ ਆਭਾ ਮੰਡਲ ਹੁੰਦਾ ਹੈ। ਇਸ ਦੀ ਸ਼ਕਤੀ ਜਿਹੜੀ ਹੈ ਸ਼ੁੱਧਤਾ ਤੇ ਵਿਸਥਾਰ ਵਿਅਕਤੀ ਦੀ ਅੰਦਰੂਨੀ ਪਵਿੱਤਰਤਾ, ਵੀ ਅੰਦਰ ਕਿੱਦਾਂ ਦਾ ਹੈ ਉਹ, ਉਹਦੇ ਵਿਚਾਰਾਂ ਦੀ ਸ਼ੁੱਧੀ, ਵੀ ਉਹਦਾ ਵਿਚਾਰ ਕਿਹੋ ਜਿਹੇ ਹੈ, ਤੇ ਅਧਿਆਤਮਿਕ ਉੱਨਤੀ ਦੇ ਨਿਰਭਰ ਕਰਦਾ ਹੈ ਕਿ ਭਾਈ ਉਹ ਅੰਦਰੋਂ ਕਿਹੜੇ ਰੰਗ 'ਚ ਹੈ, ਇਲਾਹੀ ਰੰਗ ਕਿੱਥੇ ਕੁ ਤੱਕ ਪਹੁੰਚਿਆ, ਕਿਹੜੀ ਜਮਾਤ 'ਚ ਬੈਠਾ। ਜਿੰਨਾ ਜ਼ਿਆਦਾ ਮਨ ਨਿਰਮਲ ਹੁੰਦਾ ਓਨਾ ਉਹ ਸੋਹਣੇ ਰੱਬ ਦੇ, ਉਹ ਸੋਹਣੇ ਮਾਲਕ ਦੇ ਨੇੜੇ ਜਿਹੜਾ ਹੈ ਉਹ ਆਤਮਾ ਹੁੰਦੀ ਹੈ। ਓਨਾ ਹੀ ਵਧੇਰਾ ਜਿਹੜਾ ਹੈ ਉਜਵਲ, ਸ਼ਕਤੀਸ਼ਾਲੀ ਤੇ ਵਿਸਤ੍ਰਿਤ ਓਰਾ ਹੋਵੇਗਾ ਤੁਹਾਡਾ। ਹੁਣ ਸਵਾਮੀ paramhansyogananda ਜੀ ਇਹ ਸਿਖਾਉਂਦੇ ਨੇ ਕਿ ਸਾਡਾ ਓਰਾ ਜਿਹੜਾ ਹੈ ਉਹ ਸਾਡੇ ਸੱਚੇ ਅੰਦਰੂਨੀ ਸਰੂਪ ਦਾ ਇੱਕ ਯਥਾਰਥ ਦਰਪਣ ਹੈ, ਯਾਨੀ ਸ਼ੀਸ਼ਾ ਹੈ, ਜੋ ਸਾਡੇ ਅੰਦਰੋਂ ਬਾਹਰ ਵਿਚਾਰਾਂ ਦਾ ਪ੍ਰਭਾਵ ਸਾਡੇ ਪੈਂਦਾ ਹੈ। ਸਾਡੇ ਮਨ ਵਿੱਚ ਉੱਠਣ ਵਾਲਾ ਹਰ ਸਕਾਰਾਤਮਕ ਜਾਂ ਨਕਾਰਾਤਮਕ ਵਿਚਾਰ ਸਾਡੇ ਓਰੇ ਦੇ ਰੰਗ ਤੇ ਊਰਜਾ ਵਿੱਚ ਬਦਲਾਵ ਲੈ ਕੇ ਆਉਂਦਾ ਬਾਬਾ ਜੀ। ਔਰ ਅੱਜ ਕੱਲ੍ਹ ਤਾਂ ਕੈਮਰੇ ਵੀ ਮੌਜੂਦ ਹੈ ਜਿਨ੍ਹਾਂ ਦੇ ਨਾਲ ਓਰਾ ਦੇਖਿਆ ਜਾਂਦਾ ਹੈ। ਸ਼ੁੱਧ ਵਿਚਾਰ ਜਿਹੜੇ ਹੋਣਗੇ ਉਹਨਾਂ ਵਿੱਚ ਇਸ਼ਕ ਹੋਏਗਾ, ਮੁਹੱਬਤ ਹੋਏਗੀ, ਕਰੁਣਾ ਹੋਏਗੀ, ਸ਼ਾਂਤੀ ਹੋਵੇਗੀ, ਉਜਵਲ, ਨਿਰਮਲ ਤੇ ਵਿਸਤ੍ਰਿਤ ਓਰਾ। ਨਕਾਰਾਤਮਕ ਵਿਚਾਰ ਜਿਹਦੇ 'ਚ ਕ੍ਰੋਧ ਹੈ, ਈਰਖਾ ਹੈ, ਡਰ ਹੈ, ਉਹ ਧੁੰਦਲਾ ਹੋਵੇਗਾ, ਸੰਕੁਚਿਤ ਹੋਵੇਗਾ, ਕਮਜ਼ੋਰ ਓਰਾ ਹੋਵੇਗਾ। ਹੁਣ ਜਿਹੜਾ ਇੱਕ ਵਿਕਸਿਤ ਤੇ ਸ਼ੁੱਧ ਓਰੇ ਵਾਲਾ ਵਿਅਕਤੀ ਦੀ ਮੌਜੂਦਗੀ ਨਾਲ ਨਾ ਆਲੇ ਦੁਆਲੇ ਦਾ ਮਾਹੌਲ ਸ਼ਾਂਤ ਹੋ ਜਾਏਗਾ, ਸਕਾਰਾਤਮਕ ਹੋ ਜਾਂਦਾ ਹੈ ਤੇ ਲੋਕ ਇਹੋ ਜਿਹੇ ਇਨਸਾਨ ਵੱਲ ਸਹਿਜੇ ਹੀ ਖਿੱਚੇ ਜਾਂਦੇ ਨੇ ਤੇ ਉਹਨਾਂ ਦੀ ਸੰਗਤ ਵਿੱਚ ਸ਼ਾਂਤੀ ਅਨੁਭਵ ਕਰਦੇ ਨੇ ਬਾਬਾ ਜੀ, ਸ਼ਾਂਤ ਮਹਿਸੂਸ ਕਰਦੇ ਨੇ। ਪਰ ਹਾਂ, ਜਿਹੜਾ ਆਪ ਨੈਗੇਟਿਵ ਹੈ, ਨਕਾਰਾਤਮਕ ਹੈ, ਹੁਣ ਉਹ ਜਦੋਂ ਕਿਸੇ positiveenergy ਦੇ ਪ੍ਰਭਾਵ 'ਚ ਆਉਂਦਾ ਹੈ ਨਾ, ਤਾਂ ਉਸ ਇਨਸਾਨ ਦਾ ਜਿਹੜਾ ਹੈ ਉਹਦਾ ਨਕਾਰਾਤਮਕ ਜਿਹੜਾ ਵਿਚਾਰ ਹੈ ਉਹਨੂੰ ਉਹਦੇ ਤੋਂ ਜਾਣ ਤੋਂ ਰੋਕਦਾ ਹੈ ਜਾਂ ਉਹਨੂੰ ਛੇੜਖਾਨੀ ਕਰੇਗਾ। ਕਹਿੰਦੇ ਨਾ ਵੀ ਛੇੜਖਾਨੀ ਕਰ ਦਿੱਤੀ ਜੀ ਕਿਸੇ ਮਹਾਨ ਸੰਤ ਦੇ ਨਾਲ ਜਾਂ ਕਿੱਦਾਂ, ਜਾਂ ਐਵੇਂ ਛੇੜਖਾਨੀਆਂ ਕਰੀ ਜਾਣ, ਉਹ ਚੀਜ਼ਾਂ ਕਰਦੇ ਹੈ ਲੋਕ। ਫਿਰ ਉਹਦਾ ਤਾਂ ਹਰਜਾਨਾ ਵੀ ਦੁਨੀਆ ਭੁਗਤਦੀ ਹੈ, ਕਿਉਂਕਿ ਜਦੋਂ ਜਾਂ ਤਾਂ ਉਸੇ ਐਨਰਜੀ ਦੇ ਵਿੱਚ ਜਾ ਕੇ ਮਿਲ ਜਾਂਦੇ ਆ, ਜਾਂ ਤਾਂ ਸਕਾਰਾਤਮਕ ਹੋ ਜਾਣਗੇ, ਜਾਂ ਫਿਰ ਉਹਦਾ ਕੋਈ ਨਾ ਕੋਈ ਇਲਾਜ ਹੋ ਜਾਂਦਾ ਹੈ ਬਾਬਾ ਜੀ। ਹੁਣ ਇੱਥੇ ਇੱਕ ਕਮਜ਼ੋਰ ਤੇ ਜਿਹੜਾ ਨਬਲਾ ਓਰਾ ਕਈ ਸਮੱਸਿਆਵਾਂ ਦਾ ਕਾਰਨ ਬਣ ਸਕਦਾ ਹੈ। ਮੁੱਖ ਕਾਰਨ ਕੀ ਹੈ ਕਿ ਨਿਰੰਤਰ ਬਾਬਾ ਜੀ ਹਰ ਵੇਲੇ ਨਕਾਰਾਤਮਕ ਵਿਚਾਰ, ਆਲਾ ਦੁਆਲਾ ਤੁਹਾਡਾ ਕਿਹੋ ਜਿਹਾ ਹੈ, ਇਹਦਾ ਬਹੁਤ ਪ੍ਰਭਾਵ ਪੈਂਦਾ ਹੈ, ਬਹੁਤ ਪ੍ਰਭਾਵ ਪੈਂਦਾ। ਦਾਰਸ਼ਨਿਕ ਲੋਕ ਕਹਿੰਦੇ ਨੇ, ਕਿਸੇ ਨੇ ਕਿਸੇ ਦਾਰਸ਼ਨਿਕ ਨੂੰ ਪੁੱਛਿਆ, ਕਹਿੰਦੇ ਵੀ ਯਾਰ ਤੁਸੀਂ ਇਹਨਾਂ ਨੂੰ ਨਹੀਂ ਸਮਝਾਉਂਦੇ, ਕੀ ਗੱਲ ਇਹ ਮਾੜੇ ਲੋਕ ਨੇ? ਉਹ ਕਹਿੰਦੇ ਨਹੀਂ, ਇਹਨਾਂ ਨੂੰ ਮੈਂ ਸਮਝਾਉਣ ਤਾਂ ਜਾਵਾਂ ਪਰ ਇਹਨਾਂ ਨੂੰ ਸਮਝ ਹੀ ਨਹੀਂ ਆਉਣੀ, ਕਿਉਂਕਿ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਦੋ ਹੀ ਚੀਜ਼ਾਂ ਨੇ, ਇਹ ਜਾਂ ਨਕਾਰਾਤਮਕਤਾ ਵਿੱਚ ਡੁੱਬੇ ਹੋਏ ਨੇ ਜਾਂ ਧਨ ਨੂੰ ਇਕੱਠਾ ਕਰਨ 'ਚ ਡੁੱਬੇ ਹੋਏ ਨੇ, ਤੇ ਇਹਨਾਂ ਨੂੰ ਮੈਂ ਕਿੱਦਾਂ ਉਸ ਬਾਰੇ ਸਮਝਾਵਾਂ? ਤੇ ਇਹਨਾਂ ਦੇ ਕੋਲ ਤਾਂ ਹੀ ਚਿੰਤਾ ਹੈ, ਡਰ ਹੈ, ਕ੍ਰੋਧ ਹੈ, ਔਰ ਇਹ ਨਕਾਰਾਤਮਕਤਾ ਦੇ ਵਿੱਚ ਜ਼ਿਆਦਾ ਹੈ, ਇਹਨਾਂ ਦੇ ਵਿਚਾਰ ਨਕਾਰਾਤਮਕ ਨੇ। ਸੋ ਆਲਾ ਦੁਆਲਾ ਤੁਹਾਡੀ ਸਰਾਊਂਡਿੰਗ ਜਿਹੜੀ ਹੈ ਉਹ ਵੀ ਬੜੀ ਮਾਇਨੇ ਰੱਖਦੀ ਹੈ ਕਿ ਤੁਸੀਂ ਕਿਸ ਸਰਾਊਂਡਿੰਗ 'ਚ ਰਹਿ ਰਹੇ ਹੋ, ਕਿੱਥੇ ਤੁਸੀਂ ਨਿਵੇਸ਼ ਕਰ ਰਹੇ ਹੋ, ਕਿਸ ਜਗ੍ਹਾ ਤੁਸੀਂ ਕਿਹੋ ਜਿਹੇ ਲੋਕਾਂ 'ਚ ਬੈਠ ਰਹੇ ਹੋ। ਕਹਿੰਦੇ ਜੇ ਤੁਸੀਂ ਅਮੀਰ ਲੋਕਾਂ ਦੇ ਵਿੱਚ ਬਹਿਣਾ ਉੱਠਦੇ ਹੋ ਜਾਂ ਉਹਨਾਂ ਨੂੰ ਮਿਲਦੇ ਹੋ ਤਾਂ ਹੌਲੀ ਹੌਲੀ ਤੁਹਾਡਾ ਦਿਮਾਗ ਜਿਹੜਾ ਹੈ ਉੱਧਰ ਨੂੰ ਚੱਲੀ ਜਾਏਗਾ। ਉੱਦਾਂ ਦਾ ਇਹ ਕਹਿੰਦੇ ਕਿ 80 ਤੋਂ 85% ਇਹ ਜਿਹੜਾ ਹੈ ਇਹ ਹੋ ਸਕਦਾ ਹੈ ਕਿ ਤੁਸੀਂ ਵੀ ਉਸ ਥਾਂ 'ਤੇ ਪਹੁੰਚ ਜਾਓ ਜਿੱਥੇ ਉਹ ਅੱਜ ਨੇ। ਜਾਂ ਜੇ ਤੁਸੀਂ ਕਿਸੇ ਨਸ਼ੇੜੀ ਨਾਲ ਬਹਿਣ ਲੱਗ ਪਓ, ਜਿਹੜਾ ਬੰਦਾ ਕਹਿ ਲਓ ਵੀ ਕੋਈ ਸਮਾਨ ਪਦਾਰਥ ਖਾਂਦਾ ਹੈ, ਤਾਂ ਉਹਦੇ ਨਾਲ ਬਹਿਣ ਲੱਗ ਪਓ, ਤਾਂ ਤੁਹਾਨੂੰ ਇਹ ਹੋ ਸਕਦਾ ਵੀ ਸ਼ਾਇਦ ਤੁਸੀਂ ਉੱਧਰ ਨੂੰ ਲੱਗ ਜਾਓ। ਜ਼ਰਾ ਗੌਰ ਕਰਨਾ। ਤੇ ਜੇ ਤੁਸੀਂ ਕਿਸੇ ਸਾਧੂ ਸੰਤ ਮਹਾਤਮਾ ਫਕੀਰ ਦੇ ਦਰ 'ਤੇ ਜਾਣ ਲੱਗ ਪਓ ਤਾਂ ਤੁਹਾਡੇ 'ਤੇ ਉਹਨਾਂ ਦਾ ਵੀ ਅਸਰ ਪੈਂਦਾ ਹੈ। ਸੋ ਇਹ ਗੱਲ ਯਾਦ ਰੱਖਣਾ ਕਿ ਤੁਹਾਡੇ ਆਲੇ ਦੁਆਲੇ ਕੀ ਹੈ, ਇਹਦਾ ਬਹੁਤ ਫਰਕ ਪੈਂਦਾ ਹੈ। ਜਿਹੋ ਜਿਹੇ ਲੋਕ ਤੁਹਾਡੇ ਆਲੇ ਦੁਆਲੇ ਹੈ, ਤੁਹਾਡਾ ਦਿਮਾਗ ਉਹੋ ਜਿਹਾ ਬਣ ਜਾਣਾ ਬਾਬਾ ਜੀ। ਤੁਸੀਂ ਸਵੇਰ ਤੋਂ ਸ਼ਾਮ ਤੱਕ ਸੈਡ Song ਸੁਣੀ ਜਾਓ, ਤੁਹਾਡਾ ਉਹੋ ਜਿਹਾ ਦਿਮਾਗ ਬਣ ਜਾਣਾ। ਤੁਸੀਂ ਚੰਗੀਆਂ ਚੀਜ਼ਾਂ ਸੁਣੋ, ਤੁਹਾਡਾ ਉਹੋ ਜਿਹਾ। ਜੇ ਤੁਸੀਂ ਸੁੱਖਾਂ ਦੇ ਦਾਤੇ ਦੀ ਗੱਲ ਸੁਣੋਗੇ ਤਾਂ ਤੁਹਾਡੇ ਅੰਦਰ ਸੁੱਖ ਪੈਦਾ ਹੋਏਗਾ ਬਾਬਾ ਜੀ। ਸੋ ਆਪਣੀਆਂ ਸਮਰੱਥਾਵਾਂ ਤੇ ਅਵਿਸ਼ਵਾਸ ਤੇ ਨਿਰੰਤਰ ਜਿਹੜਾ ਹੈ ਆਤਮ ਆਲੋਚਨਾ, ਇਹ ਮੁੱਖ ਕਾਰਨ ਹੈ। ਨਕਾਰਾਤਮਕ ਊਰਜਾ ਵਾਲੇ ਵਿਅਕਤੀ ਦੀ ਸੰਗਤ ਜਿਹੜੀ ਹੈ ਇਹ ਵੀ ਮੁੱਖ ਕਾਰਨ ਹੈ। ਮਾੜੇ ਬੰਦੇ ਦੀ ਸੰਗਤ ਜਿਹੜੀ ਹੈ ਬਾਬਾ ਜੀ, ਨੈਗੇਟਿਵ ਵਿਚਾਰ ਵਾਲੇ ਦੀ, ਜਿਹੜਾ ਹਰ ਵੇਲੇ ਨਕਾਰਾਤਮਕ ਊਰਜਾ ਫੈਲਾ ਰਿਹਾ ਹੈ, ਔਰ ਉਹਦਾ ਇੱਕ ਬੜਾ ਖਾਸ ਜਿਹੜਾ ਹੈ ਇੱਕ ਉਹ ਜਿਹੜਾ ਹੈ ਸਾਈਨ ਹੁੰਦਾ, ਉਹ ਬੰਦੇ ਦੇ ਫੈਸਲੇ ਹਮੇਸ਼ਾ ਗਲਤ ਹੋਣਗੇ ਜ਼ਿੰਦਗੀ ਦੇ। ਉਹ ਜਾਂ ਆਪਣਿਆਂ ਬਾਰੇ ਵੀ ਕਦੇ ਕੋਈ ਫੈਸਲਾ ਲੈ ਲਏਗਾ, ਉਹ ਗਲਤ ਹੀ ਹੋਏਗਾ। ਇਹਦਾ ਮਤਲਬ ਕਿ ਕਿਤੇ ਨਾ ਕਿਤੇ ਉਹ ਦੁਨੀਆ ਨੂੰ ਦਿਖਾ ਰਿਹਾ ਕਿ ਮੈਂ ਬਹੁਤ ਬਣ ਠਣ ਕੇ ਬੈਠਾ ਵਾਂ, ਪਰ ਉਹਦੇ ਅੰਦਰ ਨਕਾਰਾਤਮਕਤਾ ਹੈ, ਭਰਿਆ ਹੋਇਆ ਹੈ ਨੈਗੇਟਿਵ ਐਨਰਜੀ ਦੇ ਨਾਲ। ਇਸ ਕਰਕੇ ਉਹਨਾਂ ਕੋਲੋਂ ਵੀ ਬਚਣਾ ਚਾਹੀਦਾ ਹੈ। ਉਸ ਤੋਂ ਬਾਅਦ ਆਉਂਦਾ ਹੈ ਕਿ ਤੁਹਾਡੀ ਜੀਵਨ ਸ਼ੈਲੀ ਕਿਹੜੀ ਹੈ। ਤਮੋਗੁਣੀ ਭੋਜਨ ਹੈ ਤੁਹਾਡਾ, ਅਧੂਰੀ ਨੀਂਦ ਹੈ, ਤੁਹਾਨੂੰ ਨੀਂਦ ਨਹੀਂ ਪੂਰੀ ਆਉਂਦੀ, ਇਹ ਵੀ ਜਿਹੜੇ ਮੁੱਖ ਕਾਰਨ ਹੈ ਨਕਾਰਾਤਮਕ ਊਰਜਾ ਦੇ। ਫਿਰ ਕਮਜ਼ੋਰ ਔਰੇ ਦੇ ਕੀ ਸੰਕੇਤ ਹੈ ਕਿ ਬਿਨਾਂ ਕਿਸੇ ਖਾਸ ਕੰਮ ਦੇ ਨਿਰੰਤਰ ਥਕਾਵਟ ਤੇ ਊਰਜਾ ਦੀ ਕਮੀ ਮਹਿਸੂਸ ਹੋਣਾ, ਬਿਨਾਂ ਕਾਰਨ ਮਨ ਦਾ ਅਸ਼ਾਂਤ ਰਹਿਣਾ ਤੇ ਫੈਸਲੇ ਲੈਣ ਵਿੱਚ ਭੁਲੇਖਾ ਪੈਣਾ, ਲੋਕਾਂ ਤੋਂ ਪੁੱਛਣ ਲੱਗ ਪੈਣਾ, ਜ਼ਰਾ ਗੌਰ ਕਰਨਾ, ਕਹਿੰਦੇ ਵੀ ਜਿਸ ਘਰ ਦੇ ਵਿੱਚ ਪਿਓ ਪੁੱਤ ਬੈਠ ਕੇ ਫੈਸਲਾ ਨਾ ਲੈਂਦੇ ਹੋਣ ਘਰ ਦਾ, ਜ਼ਰਾ ਗੌਰ ਕਰਨਾ ਇੱਥੇ ਵੀ ਜੇ ਤੁਹਾਡਾ ਪਰਿਵਾਰ ਹੈ ਤੇ ਆਪਸ ਦੇ ਵਿੱਚ ਬੈਠ ਕੇ ਪਰਿਵਾਰ 'ਚ ਤੁਹਾਡੀ ਨੂੰਹ ਹੈ, ਤੁਹਾਡੀ ਬੇਟੀ ਹੈ, ਤੁਹਾਡਾ ਬੇਟਾ ਹੈ, ਹਾਂ ਜਦੋਂ ਵਿਆਹੀ ਗਈ ਬੇਟੀ ਉਹ ਇੱਕ ਅਲੱਗ ਘਰ ਦੀ ਹੋ ਗਈ, ਜ਼ਰਾ ਸਮਝਣਾ ਹੈ ਉਹ ਇਸ ਘਰ ਦੀ ਵੀ ਹੈ, ਪਰ ਜਿਹੜੇ ਘਰ ਦੇ ਫੈਸਲੇ ਹੈ ਉਹੀ ਲੋਕ ਲੈਣ ਜਿਹੜੇ ਉਸ ਘਰ ਦੇ ਵਿੱਚ ਬੈਠੇ ਹੈ। ਜ਼ਰਾ ਗੌਰ ਕਰਨਾ, ਉਹ ਬੈਠ ਕੇ ਜਦੋਂ ਚਾਰ ਜਾਣੇ ਫੈਸਲਾ ਕਰਦੇ ਆ ਨਾ ਕੋਈ, ਉਹਦੇ 'ਚ ਸਲਾਹਾਂ ਲਈਆਂ ਜਾਂਦੀਆਂ, ਉਹਦੇ 'ਚ ਭੁਲੇਖੇ ਨਹੀਂ ਹੁੰਦੇ, ਉਹਦੇ 'ਚ ਆਪਣਾ ਆਪਣਾ ਬੰਦਾ ਰਾਏ ਰੱਖਦਾ ਕਿ ਆਹ ਮੇਰੀ ਰਾਏ ਹੈ, ਆਹ ਮੇਰੀ ਰਾਏ ਹੈ, ਆਹ ਮੇਰੀ ਰਾਏ ਹੈ, ਆਹ ਮੇਰੀ ਰਾਏ ਹੈ। ਹੁਣ ਚਾਰ ਰਾਏ ਆ ਗਏ, ਉਹਦੇ 'ਚੋਂ ਜਿਹੜਾ ਸਹੀ ਹੋਵੇ ਉਹਦੇ ਨਾਲ ਹਾਮੀ ਭਰ ਦਿਓ। ਔਰ ਉਸ ਵੇਲੇ ਫਿਰ ਕੀ ਹੁੰਦਾ ਹੈ, ਉਹਦੇ 'ਚ ਭੁਲੇਖਾ ਨਹੀਂ ਕੋਈ ਰਹਿ ਜਾਂਦਾ। ਜ਼ਰਾ ਗੌਰ ਕਰਨਾ, ਅਸ਼ਾਂਤ ਰਹਿਣ ਵਾਲੇ, ਭੁਲੇਖਿਆਂ 'ਚ ਰਹਿਣ ਵਾਲੇ ਬਾਹਰੋਂ ਸਲਾਹਾਂ ਮੰਗਦੇ ਆ, ਇਹ ਗੱਲ ਯਾਦ ਰੱਖਣਾ, ਇਹ ਗੱਲ ਯਾਦ ਰੱਖਣਾ। ਉਹ ਬਾਹਰੋਂ ਸਲਾਹਾਂ ਲੈਣਗੇ ਲੋਕਾਂ ਕੋਲੋਂ, ਘਰੋਂ ਨਹੀਂ ਕਦੇ ਬੈਠ ਕੇ ਗੱਲ ਕਰਨਗੇ ਵੀ ਸਾਡਾ ਆਹ ਹੈ, ਸਾਡਾ ਉਹ ਹੈ, ਕਦੇ ਵੀ ਨਹੀਂ ਕਰਨਗੇ ਗੱਲ। ਇਸ ਕਰਕੇ ਅਸ਼ਾਂਤ ਰਹਿੰਦੇ ਆ। ਤਾਂ ਹੀ ਤਾਂ ਫਰਮਾਇਆ ਫਰਕ ਨਹੀਂ ਦਿਸਦਾ ਤੈਨੂੰ ਆਪਣੇ ਗੈਰ ਵਿੱਚ। ਉਹ ਉਹਨਾਂ ਨੂੰ ਆਪਣਾ ਕੌਣ ਹੈ, ਪਰਾਇਆ ਕੌਣ ਹੈ, ਹੈ ਤਾਂ ਚਲੋ ਇਹ ਸਾਰੀ ਦੁਨੀਆ ਹੀ ਮਿੱਥਿਆ ਹੈ ਇੱਕ, ਪਰ ਫਿਰ ਵੀ ਦੁਨੀਆ 'ਚ ਜੇ ਕੋਈ ਘਰ ਬੈਠੇ ਆ ਬਾਬਾ ਜੀ ਜਿਹੜੇ ਲੋਕ, ਉਹਨਾਂ ਨਾਲ ਸਲਾਹਾਂ ਕਰੋ। ਅੱਜ ਕੱਲ੍ਹ ਅੱਧੇ ਕੁ ਜ਼ਿਆਦਾ ਡਿਪਰੈਸ਼ਨ, ਸਟਰੈਸ ਜਿਹੜਾ ਵੱਧ ਰਿਹਾ, ਇਸੇ ਲਈ ਵੱਧ ਰਿਹਾ, ਪਿਓ ਪੁੱਤ ਨਾਲ ਨਹੀਂ ਗੱਲ ਕਰ ਪਾ ਰਿਹਾ, ਪੁੱਤ ਪਿਓ ਨਾਲ ਨਹੀਂ ਗੱਲ ਕਰ ਪਾ ਰਿਹਾ, ਕਿਉਂਕਿ ਕਿਤੇ ਨਾ ਕਿਤੇ ਕੋਈ ਨਾ ਕੋਈ ਦਿੱਕਤ ਆ ਰਹੀ ਹੈ। ਇਹ ਜ਼ਿਆਦਾਤਰ ਉਹਨਾਂ ਲੋਕਾਂ ਦੇ ਵਿੱਚ ਹੈ ਜਿਹੜੇ ਲੋਕ ਆਪਣੇ ਆਪਣੇ ਰਾਹਾਂ ਨੂੰ ਚੱਲੇ ਹੋਏ ਆ, ਔਰ ਫਿਰ ਉਹ ਜੇ ਕੁਛ ਬੁਲੰਦੀ 'ਚ ਪਹੁੰਚ ਵੀ ਜਾਣ ਤਾਂ ਇੰਟਰਵਿਊਆਂ ਦੇ ਵਿੱਚ ਨਿਕਲਦੇ ਆ। ਇਹ ਆਪਾਂ ਦੇਖਿਆ ਬਹੁਤ ਸਾਰੇ ਲੋਕ ਇੱਦਾਂ ਦੇ, ਪਿਓ ਕੁਛ ਕਹਿ ਰਿਹਾ ਹੈ, ਪੁੱਤ ਕੁਛ ਕਹੀ ਜਾ ਰਿਹਾ ਹੈ, ਇਹੋ ਜਿਹਾ ਬਹੁਤ ਕੁਛ ਹੈ। ਇਹ ਖਾਸ ਕਰ ਉਹਨਾਂ 'ਚ ਹੁੰਦਾ ਜਿਹੜੇ ਲੋਕ ਬਾਹਰੋਂ ਸਲਾਹਾਂ ਲੈਂਦੇ ਆ, ਜਿਹੜੇ ਲੋਕ ਘਰ ਬੈਠ ਕੇ ਫੈਸਲੇ ਨਹੀਂ ਲੈਂਦੇ, ਜਿਹੜੇ ਲੋਕਾਂ ਨੂੰ ਆਪਣਾ ਘਰ ਜਿਹੜਾ ਹੈ, ਆਪਣਾ ਜਿਹੜਾ ਦੇਖੋ ਪਰਿਵਾਰ ਸੰਸਾਰ ਦੋਵਾਂ ਤੋਂ ਜਦੋਂ ਮੋਹ ਮਾਇਆ ਉੱਠ ਜਾਂਦੀ ਉਦੋਂ ਬੰਦਾ ਰੱਬ ਵੱਲ ਨੂੰ ਹੋ ਜਾਂਦਾ। ਪਰ ਇਹ ਇੱਕ ਤੁਹਾਡਾ ਕਰਮ ਹੈ ਭਾਈ, ਕਰਮ ਤੋਂ ਤਾਂ ਪਿੱਛੇ ਹਟਣ ਨੂੰ ਕਿਸੇ ਨੇ ਵੀ ਨਹੀਂ ਕਿਹਾ। ਤੇ ਆਪਾਂ ਕਰਮ ਤੋਂ ਪਿੱਛੇ ਹਟਦੇ ਨੇ ਫਿਰ ਤਾਂ ਹੀ ਅਸ਼ਾਂਤ ਰਹਿੰਦੇ ਹਾਂ, ਤਾਂ ਹੀ ਸਾਨੂੰ ਭੁਲੇਖੇ ਪੈਂਦੇ ਆ, ਤਾਂ ਹੀ ਸਾਡੇ ਫੈਸਲੇ ਗਲਤ ਹੁੰਦੇ। ਬਾਕੀ ਬਾਅਦ ਵਿੱਚ ਬੰਦਾ ਇਹ ਕਹਿ ਦਿੰਦਾ ਕਿ ਜੋ ਉਹਦੀ ਮਰਜ਼ੀ ਸੀ ਜੀ ਉਹ ਹੋ ਗਿਆ, ਉਹਨੇ ਦਿਮਾਗ ਦਿੱਤਾ ਹੈ ਉਹਦਾ ਵਰਤੋਂ ਕਰੋ, ਉਹਦੀ ਵਰਤੋਂ ਕਰੋ। ਔਰ ਇਹ ਗੱਲਾਂ ਜਿਹੜੀਆਂ ਹੈ ਹਰ ਕੋਈ ਜਿੱਦਾਂ ਵੀ ਹੈ, ਯੋਗੀਆਂ ਨੇ ਐਵੇਂ ਨਹੀਂ ਫਰਮਾਇਆ ਕਿ ਉਹਨੇ ਤੈਨੂੰ ਦਿਮਾਗ ਦਿੱਤਾ ਭਾਈ ਉਹਦੇ ਨਾਲ ਉਹਦੀ ਰਜ਼ਾ ਨੂੰ ਸਮਝ, ਉਹਨੇ ਤੈਨੂੰ ਪਰਿਵਾਰ ਦਿੱਤਾ ਭਾਈ ਜੋ ਤੇਰੇ ਕੋਲ ਹੈ ਉਹਨਾਂ ਨੇ ਉਹਦੇ ਨਾਲ ਉਹਦੀ ਰਜ਼ਾ ਨੂੰ ਸਮਝ। ਪਰ ਸਮਝਣਾ ਕੋਈ ਚਾਹੁੰਦਾ ਨਹੀਂ ਹੈ, ਇਸੇ ਕਰਕੇ ਅਸ਼ਾਂਤ ਰਹਿਣਾ ਅਤੇ ਭੁਲੇਖਿਆਂ ਵਿੱਚ ਰਹਿਣਾ ਜ਼ਿੰਦਗੀ ਚੱਲ ਰਹੀ ਹੈ। ਕੋਈ ਮਾਸੀਆਂ ਚਾਚੀਆਂ ਹੀ ਤੁਰਿਆ ਫਿਰਦਾ ਹੈ, ਕੋਈ ਤਾਏ ਮਾਮਿਆਂ ਹੀ ਤੁਰਿਆ ਫਿਰਦਾ ਹੈ, ਤੇ ਭਾਈ ਪਹਿਲਾਂ ਹੀ ਉਹਨਾਂ 'ਚ ਰਹਿ ਲੈਣਾ ਸੀ, ਫਿਰ ਆਲੇ ਦੁਆਲੇ ਕਾਹਤੋਂ ਐਵੇਂ ਗਾਂਹ ਪਰਿਵਾਰ ਤੋਰ ਕੇ ਬਹਿ ਗਿਆ, ਕੀ ਲੋੜ ਹੈ ਉਹਦੀ, ਉੱਥੇ ਹੀ ਰਹਿ। ਸੋ ਇਹ ਹੈ ਕਮਜ਼ੋਰ ਔਰੇ ਦੇ ਸੰਕੇਤ ਹੈ, ਉਹ ਲੋਕ ਜ਼ਿਆਦਾ ਬਾਹਰੀ ਦੁਨੀਆ ਦੇ ਵਿੱਚ ਰੁੱਝੇ ਫਿਰਨਗੇ, ਪਰ ਘਰ ਦੇ ਵਿੱਚ ਉਹ ਕਦੇ ਆਪਣਾ ਜਿਹੜਾ ਹੈ ਸਾਰਥਕ ਫੈਸਲਾ ਨਹੀਂ ਲੈ ਪਾਉਣਗੇ। ਸੋ ਅੱਗੇ ਹੈ ਈਸ਼ਵਰੀ ਸਾਧਨਾ।
ਧਿਆਨ ਜਾਂ ਪ੍ਰਾਰਥਨਾ ਵਿੱਚ ਮਨ ਨਾ ਲੱਗਣਾ। ਰੱਬ ਵਾਲੇ ਪਾਸੇ ਉਹਨਾਂ ਦਾ ਬਿਲਕੁਲ ਧਿਆਨ ਨਹੀਂ ਹੋਏਗਾ। ਘਰ ਬੈਠ ਕੇ ਜਿਹੜੀ ਇਬਾਦਤ ਬੰਦਗੀ ਗੁਰੂ ਪੀਰ ਮੁਰਸ਼ਿਦਾਂ ਫਰਮਾਈ, ਉਹ ਕਦੇ ਨਹੀਂ ਕਰੇਗਾ, ਭੱਜਦਾ ਫਿਰੇਗਾ, ਚੱਲ ਐ ਨੂੰ ਚੱਲੀਏ, ਚੱਲ ਉਹ ਨੂੰ ਚੱਲੀਏ। ਅਸਲੀਅਤ ਦੇ ਵਿੱਚ ਨਜ਼ਾਰਾ ਜਦ ਤੱਕ ਅੰਦਰ ਦਾ ਨਾ ਹੋਇਆ, ਉਦੋਂ ਤੱਕ ਉਹ ਸੋਹਣਾ ਨਹੀਂ ਲੱਭਣਾ। ਹਾਂ, ਇੱਕ ਤੇਰਾ ਕਰਮ ਬਣ ਗਿਆ ਕਿ ਮੈਂ ਕਿਸੇ ਸਥਾਨ ਤੇ ਜਾਣਾ, ਉਹ ਜੀ ਸਦਕੇ ਜਾ, ਪਰ ਦੇਖ ਤਾਂ ਸਹੀ ਉੱਥੇ ਹੈ ਕੀ। ਉਹ ਵੀ ਤਾਂ ਊਰਜਾ ਮੰਡਲ ਹੈ। ਤਾਂ ਹੀ ਤਾਂ ਕਿਹਾ ਪਹਿਲੇ ਗੁਰੂ ਬਣਾਈਏ ਜਾਣ ਕੇ ਤੇ ਪਾਣੀ ਪੀਏ ਛਾਣ ਕੇ ਤੇ ਗੁਰੂ ਬਣਾਈਏ ਜਾਣ ਕੇ, ਪਹਿਲਾਂ ਪਰਖ ਲਓ। ਪਰ ਜਦੋਂ ਇੱਕ ਵਾਰੀ ਲੜ ਫੜ ਲਿਆ, ਫਿਰ ਛੱਡਣਾ ਨਹੀਂ, ਭਾਵੇਂ ਦੁਨੀਆ 'ਚ ਜੋ ਮਰਜ਼ੀ ਹੋ ਜਾਵੇ। ਫਿਰ ਭਾਵੇਂ ਫਿਰ ਅੰਨ੍ਹੇ ਹੋ ਜਾਓ, ਜਿੱਧਰ ਨੂੰ ਲੈ ਜਾਏ ਬਸ ਠੀਕ ਹੈ, ਜੈ ਜੈਕਾਰ ਹੈ। ਕਿ यार के फैसले पे करूँ ना कोई सवाल, बस मेरे इश्क की इतनी पहचान। ਜੋ ਕਹਦੇ ਵੀ ਭਾਈ ਲੰਘ ਗਿਆ ਤੇ ਲੰਘ ਗਿਆ। ਸੋ ਇਹ ਬਾਹਰੀ ਨਕਾਰਾਤਮਕ ਪ੍ਰਭਾਵਾਂ ਪ੍ਰਤੀ ਜ਼ਿਆਦਾ ਸੰਵੇਦਨਸ਼ੀਲਤਾ, ਲੋਕੀ ਕੀ ਕਹਿਣਗੇ, ਹਾਏ ਹੁਣ ਤਾਂ ਕੋਈ ਆਪਸ 'ਚ ਬੋਲਦਾ ਹੀ ਨਹੀਂ, ਹਾਏ ਇੱਦਾਂ ਹੋ ਰਿਹਾ ਹੈ, ਉੱਦਾਂ ਹੋ ਰਿਹਾ। ਇਹ ਬੰਦੇ ਦੇ ਓਰੇ ਜਿਹੜੇ ਇਹਨਾਂ ਲੋਕਾਂ ਦੇ ਕਮਜ਼ੋਰ ਹੁੰਦੇ ਆ ਔਰ ਇਹਨਾਂ ਲੋਕਾਂ ਤੋਂ ਜਿਹੜਾ ਹੈ ਜਾਂ ਤਾਂ ਇਹਨਾਂ ਨੂੰ ਆਪਣੇ ਵਰਗਾ ਬਣਾ ਲਓ ਪੋਜ਼ੀਟਿਵ, ਜੇ ਕੋਈ ਪੋਜ਼ੀਟਿਵ ਹੈ ਉਹਨੂੰ ਆਪਣੇ ਵਰਗਾ ਬਣਾ ਲੇ, ਨਹੀਂ ਫਿਰ ਇਹਦੇ ਤੋਂ ਥੋੜ੍ਹਾ ਕਿਨਾਰਾ ਕਰ ਲਵੇ, ਇਹੀ ਜ਼ਿੰਦਗੀ ਦਾ ਸੱਚ ਹੈ। ਹੁਣ ਇਹ ਜੋ ਹੈ ਕਿ ਨਕਾਰਾਤਮਕ ਊਰਜਾ ਤੇ ਐਨਰਜੀ ਜਿਹੜੀ ਹੈ ਵੈਂਪਾਇਰ ਤੋਂ ਓਰੇ ਦੀ ਸੁਰੱਖਿਆ ਕੀਤੀ ਜਾਵੇ ਬਾਬਾ ਜੀ। ਉਹ ਕਿੱਦਾਂ ਸੁਰੱਖਿਆ ਹੁੰਦੀ ਹੈ? ਜਦੋਂ ਓਰਾ ਕਮਜ਼ੋਰ ਹੁੰਦਾ ਹੈ, ਅਸੀਂ ਨਕਾਰਾਤਮਕ ਊਰਜਾ ਦੇ ਪ੍ਰਭਾਵ ਹੇਠ ਆ ਜਾਂਦੇ ਹਾਂ। ਹੁਣ ਇਸ ਨੂੰ ਕਿਹਾ ਜਾਂਦਾ ਐਨਰਜੀ ਵੈਂਪਾਇਰ, ਊਰਜਾ ਸੋਖਕ। ਇਹ ਸਾਡੇ ਆਲੇ ਦੁਆਲੇ ਦੇ ਉਹ ਲੋਕ ਹੁੰਦੇ ਨੇ ਜਿਨ੍ਹਾਂ ਵਿੱਚ ਪ੍ਰਾਣ ਸ਼ਕਤੀ ਦੀ ਕਮੀ ਹੁੰਦੀ ਹੈ ਤੇ ਉਹ ਆਪਣੀ ਭਾਵਨਾਤਮਕ ਜਿਹੜੀ ਹੈ ਖਾਲੀਪਨ ਨੂੰ ਭਰਨ ਲਈ ਦੂਜਿਆਂ ਦੀ ਸਕਾਰਾਤਮਕ ਊਰਜਾ ਤੇ ਨਿਰਭਰ ਹੋ ਜਾਂਦੇ ਆ। ਲੈ ਵੀ ਮੈਂ ਨਾ ਆਪਣੇ ਇਹਨੂੰ ਫੋਨ ਕਰ ਲਵਾਂ, ਮੈਂ ਨਾ ਇਹਨੂੰ ਫੋਨ ਕਰ ਲਵਾਂ, ਮੈਂ ਨਾ ਇਹਨੂੰ ਮਿਲ ਆਵਾਂ, ਮੈਂ ਨਾ ਇਹਨੂੰ ਮਿਲ ਆਵਾਂ, ਤੇ ਫਿਰ ਵੀ ਅੰਦਰ ਦਾ ਖਾਲੀਪਨ ਥੋੜ੍ਹੀ ਤਰ੍ਹਾਂ ਮੁੱਕ ਜਾਣਾ ਹੈ, ਪਰ ਤੂੰ ਭੱਜਿਆ ਬਾਹਰ ਹੀ ਫਿਰਨਾ ਸਾਰੀ ਜ਼ਿੰਦਗੀ। ਮੈਂ ਅੱਗੇ ਫਰਮਾਇਆ ਹੈ, ਇਹ ਬਹੁਤ ਜ਼ਿਆਦਾ ਅੱਜ ਕੱਲ੍ਹ ਦੀ ਦੁਨੀਆ ਦੇ ਵਿੱਚ ਚੱਲ ਰਿਹਾ, ਉਹ ਬਾਹਰ ਹੀ ਭੱਜਿਆ ਫਿਰਨਾ, ਇਹਨੂੰ ਕਹਿੰਦੇ ਐਨਰਜੀ ਵੈਂਪਾਇਰ। ਉਹ ਦੂਜਿਆਂ ਦੀ ਸਕਾਰਾਤਮਕ ਊਰਜਾ 'ਤੇ ਨਿਰਭਰ ਹੋ ਜਾਂਦਾ ਹੈ। ਜ਼ਰਾ ਗੌਰ ਕਰਨਾ। ਦੂਸਰਾ ਹੈ ਪ੍ਰਭਾਵਿਤ ਹੋਣ ਦਾ ਕਾਰਨ ਕੀ ਹੈ? ਜਦੋਂ ਸਾਡਾ ਓਰਾ ਕਮਜ਼ੋਰ ਜਾਂ ਛੇਕ ਵਾਲਾ ਹੁੰਦਾ ਹੈ, ਜਿਹਦੇ ਵਿੱਚ ਛੇਕ ਹੋਵੇ ਕੋਈ, ਤਾਂ ਅਸੀਂ ਦੂਜਿਆਂ ਦੀਆਂ ਅਸ਼ਾਂਤ ਊਰਜਾਵਾਂ ਨੂੰ ਸਹਿਜਤਾ ਨਾਲ ਗ੍ਰਹਿਣ ਕਰ ਲੈਂਦੇ ਹਾਂ। ਖਾਸ ਕਰਕੇ ਜਦੋਂ ਅਸੀਂ ਆਪਣੇ ਆਲੇ ਦੁਆਲੇ ਕੋਈ ਅਧਿਆਤਮਕ ਸੁਰੱਖਿਆ ਕਵਚ ਨਹੀਂ ਬਣਾਉਂਦੇ, ਨਾ ਉਹਦੇ ਨਾਮ ਦਾ ਕੋਈ ਜ਼ਿਕਰ ਹੈ ਤੇ ਫਿਰ ਫਿਕਰ ਹੀ ਫਿਕਰ ਹੈ ਬਾਬਾ ਜੀ। ਤਾਂ ਹੀ ਤਾਂ ਫਕੀਰਾਂ ਫਰਮਾਇਆ ਜੇ ਉਹਦਾ ਜ਼ਿਕਰ ਹੈ ਤੇ ਫਿਰ ਫਿਕਰ ਕਾਹਦਾ, ਤੇ ਜੇ ਫਿਕਰ ਕਰਨਾ ਫਿਰ ਫਿਕਰ ਕਰ, ਜ਼ਿਕਰ ਕਰਕੇ ਕੀ ਲੈਣਾ, ਕਿਉਂਕਿ ਅਧਿਆਤਮਕ ਊਰਜਾ ਕਵਚ ਵੀ ਨਹੀਂ ਮਿਲਿਆ। ਹੁਣ ਪਹਿਲਾ ਕਦਮ ਹੈ ਇਹਨਾਂ ਪ੍ਰਭਾਵਾਂ ਤੋਂ ਬਚਣ ਲਈ ਸਭ ਤੋਂ ਪਹਿਲਾਂ ਆਪਣੇ ਆਭਾ ਮੰਡਲ ਨੂੰ ਹੀ ਸਸ਼ਕਤ ਤੇ ਅਭੇਦ ਬਣਾਉਣਾ ਪਵੇਗਾ। ਇਹ ਸਵਾਮੀ paramhansyogananda ਜੀ ਮਹਾਰਾਜ ਨੇ ਫਰਮਾਇਆ ਕਿ ਇਸ ਨੂੰ ਅਭੇਦ, ਤਾਂ ਕਿ ਉਹ ਕੋਈ ਬਾਹਰ ਦਾ ਜਿਹੜਾ ਰੰਗ ਹੈ ਉਹ ਤੁਹਾਡੇ ਅੰਦਰ ਨਾ ਆ ਸਕੇ। ਇਹ ਫਕੀਰ ਲੋਕਾਂ ਦਾ ਕਹਿਣਾ ਹੈ।
ਸੋ ਆਪਣੇ ਓਰੇ ਨੂੰ ਦੁਬਾਰਾ ਸ਼ਕਤੀਸ਼ਾਲੀ ਬਣਾਉਣ ਲਈ ਅੰਦਰੂਨੀ ਸ਼ਕਤੀ ਨੂੰ ਜਗਾਉਣਾ ਜ਼ਰੂਰੀ ਹੈ। ਤਾਂ ਹੀ ਤਾਂ ਜਦੋਂ ਕੋਈ ਕਿਸੇ ਗੁਰੂ ਪੀਰ ਮੁਰਸ਼ਿਦ ਰਹਿਬਰ ਦਾ ਦਰ ਦਾ ਜਦੋਂ ਕੋਈ ਆਵਾਜ਼ ਸੁਣਦਾ ਹੈ, ਉਹਨਾਂ ਦੀ ਕੋਈ ਗੱਲ ਸੁਣਦਾ ਹੈ, ਤਾਂ ਬੜਾ ਚੰਗਾ ਲੱਗਣ ਲੱਗ ਪੈਂਦਾ ਹੈ। ਪਾਠ ਸੁਣਦਾ ਹੈ, ਬਾਣੀ ਸੁਣਦਾ ਹੈ, ਵਚਨ ਸੁਣਦਾ, ਬੜਾ ਚੰਗਾ ਲੱਗਣ ਲੱਗ ਪੈਂਦਾ, ਕਿਉਂਕਿ ਉਹ ਪੋਜ਼ੀਟਿਵ ਹੈ। ਉਹ ਤੁਹਾਡਾ ਊਰਜਾ ਨੂੰ ਜਿਹੜਾ ਹੈ, ਤੁਹਾਡੇ ਊਰਜਾ ਨੂੰ ਦੁਬਾਰਾ ਸ਼ਕਤੀਸ਼ਾਲੀ ਬਣਾਉਣ ਦੀ ਜਿਹੜੀ ਹੈ ਉਹ ਕਿਰਿਆ ਜਿਹੜੀ ਹੈ ਸ਼ੁਰੂ ਹੋ ਜਾਂਦੀ ਹੈ ਬਾਬਾ ਜੀ। ਸੋ ਪਹਿਲਾਂ ਇਹਦੇ 'ਚ ਕਿਹੜੇ ਦੱਸੇ ਹੈ ਕਿ ਆਤਮ ਜਾਗਰੂਕਤਾ ਤੇ ਮੌਨ ਦੀ ਤਾਕਤ ਨੂੰ ਸਮਝੋ, ਆਤਮ ਨਿਰੀਖਣ ਕਰੋ, ਆਪਣੇ ਵਿਚਾਰਾਂ ਦੀ ਦਿਸ਼ਾ ਵੇਖੋ, ਆਪਣੇ ਡਰਾਂ ਨੂੰ ਦੇਖੋ ਕਿ ਮੇਰਾ ਡਰ ਕੀ ਹੈ, ਆਪਣੀਆਂ ਚਿੰਤਾਵਾਂ ਬਾਰੇ ਦੇਖੋ, ਆਪਣੇ ਕ੍ਰੋਧ ਨੂੰ ਪਛਾਣੋ। ਇਹ ਸਵੈ ਮੰਥਨ ਹੈ ਔਰ ਇਹ ਸਵੈ ਮੰਥਨ ਹੀ ਊਰਜਾ ਦੀ ਮੁਰੰਮਤ ਸ਼ੁਰੂ ਕਰਦਾ ਹੈ ਬਾਬਾ ਜੀ। ਫਿਰ ਮੌਨ ਦਾ, ਚੁੱਪ ਜਿਹੜੀ ਹੈ ਨਾ, ਉਹ ਬਾਬਾ ਜੀ ਬ੍ਰਹਮਾਂਡ ਦੇ ਨਾਲ ਜੋੜਦੀ ਹੈ। ਹਰ ਸਾਧੂ ਸੰਤ ਫਕੀਰ ਲੋਕਾਂ ਫਰਮਾਇਆ ਕਿ ਚੁੱਪ ਵਿੱਚ ਸੁੱਖ ਹੈ ਭਾਈ। ਘੱਟੋ ਘੱਟ ਸਵਾਮੀ paramhansyogananda ਜੀ ਮਹਾਰਾਜ ਫਰਮਾਉਂਦੇ ਕਿ ਘੱਟੋ ਘੱਟ 15 ਮਿੰਟ ਬਾਹਰੀ ਵਿਘਨਾਂ ਤੋਂ ਦੂਰ ਹੋ ਕੇ ਇੱਕ ਐਸੇ ਸਥਾਨ ਤੇ ਚਲੇ ਜਾਓ ਜਿੱਥੇ ਮੌਨ ਰਹਿਣ ਦਾ ਤੁਸੀਂ ਅਭਿਆਸ ਕਰੋ। ਕਲਪਨਾ ਕਰੋ ਕਿ ਹਰ ਸਾਹ ਨਾਲ ਤੁਸੀਂ ਬ੍ਰਹਮੰਡ ਦੀ ਦਿਵਯ ਪ੍ਰਾਣ ਊਰਜਾ ਅੰਦਰ ਲੈ ਰਹੇ ਹੋ ਤੇ ਹਰ ਪਾਸੇ ਨਾਲ ਸਾਰੀ ਨਕਾਰਾਤਮਕਤਾ ਬਾਹਰ ਕੱਢ ਰਹੇ ਹੋ। ਜ਼ਰਾ ਗੌਰ ਕਰਨਾ, ਆਪਣੀ ਨਕਾਰਾਤਮਕਤਾ ਬਾਹਰ ਕੱਢੋ। ਉਹ ਕਿੱਦਾਂ? ਕੋਈ ਪਸੀਨੇ ਦੇ ਤੌਰ 'ਤੇ ਵੀ ਕੱਢਦਾ, ਜਦੋਂ ਫਿਜ਼ੀਕਲ ਆਪਾਂ ਐਕਟੀਵਿਟੀਜ਼ ਕਰਦੇ ਹਾਂ ਉਹਦੇ 'ਚ ਵੀ ਹੋ ਜਾਂਦਾ। ਦੁਨੀਆ ਤੋਂ ਦੂਰ ਹੋ ਕੇ ਥੋੜ੍ਹੀ ਦੇਰ ਵਾਸਤੇ ਚੁੱਪ ਰਹਿਣਾ, ਖਾਮੋਸ਼ੀ, ਉਹਦੇ 'ਚ ਧਿਆਨ ਲਾਣਾ ਬਾਬਾ ਜੀ। ਨਕਾਰਾਤਮਕ ਊਰਜਾ ਬਾਹਰ ਜਾ ਰਹੀ ਹੈ, ਦਿਵਯ ਪ੍ਰਾਣ ਅੰਦਰ ਆ ਰਿਹਾ ਹੈ। ਉਹ ਕੀ ਹੈ? ਉਹ ਬ੍ਰਹਮਾਂਡ ਦੇ ਨਾਲ ਮਿਲਣ ਦੀ ਗੱਲ ਕੀਤੀ ਗਈ ਹੈ ਇਹਦੇ 'ਚ। ਫਿਰ ਅੱਗੇ ਫਰਮਾਇਆ ਉਹਨਾਂ ਨੇ ਸਕਾਰਾਤਮਕ ਸੰਕਲਪ ਤੇ ਪ੍ਰਕਿਰਤੀ ਦਾ ਸਾਥ। ਸਕਾਰਾਤਮਕ ਸੰਕਲਪ ਕਹਿੰਦੇ ਐਫਰਮੇਸ਼ਨਸ ਨੂੰ। ਸੱਚੀ ਸ਼ਰਧਾ ਨਾਲ ਇਹਨਾਂ ਨੂੰ ਦੁਹਰਾਓ। ਮੇਰੇ ਨਾਲ ਬੋਲਣਾ, ਮੈਂ ਉਸ ਸੋਹਣੇ ਰੱਬ ਦੀ, ਉਸ ਪਰਮਾਤਮਾ ਦੀ ਦਿਵਯ ਊਰਜਾ ਨਾਲ ਭਰਪੂਰ ਹਾਂ। ਮੇਰੇ ਤੇ ਰਹਿਮਤਾਂ ਦੀ ਵਰਸ਼ਾ ਹੋ ਰਹੀ ਹੈ, ਮੇਰੇ ਅੰਦਰ ਉਹ ਸੋਹਣਾ ਵਸਦਾ ਹੈ। ਦੂਸਰਾ, ਮੇਰਾ ਆਭਾ ਮੰਡਲ ਸਵੱਛ ਹੈ, ਸਾਫ਼ ਹੈ ਤੇ ਤੇਜਸਵੀ ਹੈ, ਬਹੁਤ ਹੀ ਜਿਹੜਾ ਹੈ ਉਹ ਪਾਕ ਹੈ। ਤੀਸਰਾ, ਕੋਈ ਵੀ ਨਕਾਰਾਤਮਕ ਸ਼ਕਤੀ ਮੈਨੂੰ ਛੂਹ ਨਹੀਂ ਸਕਦੀ ਕਿਉਂਕਿ ਉਹ ਸੋਹਣਾ ਮੇਰੇ ਅੰਦਰ ਵਸਦਾ ਹੈ। ਮੈਂ ਉਸ ਦਾ ਹਾਂ, ਉਹ ਮੇਰਾ ਹੈ। ਕੋਈ ਵੀ ਨਕਾਰਾਤਮਕ ਸ਼ਕਤੀ ਮੈਨੂੰ ਛੂਹ ਨਹੀਂ ਸਕਦੀ। ਇਹ ਬਾਰ-ਬਾਰ ਦੁਹਰਾਓ। ਪ੍ਰਕਿਰਤੀ ਦੇ ਨਾਲ ਜੁੜੋ। ਸੂਰਜ ਦੀਆਂ ਕਿਰਨਾਂ, ਨੰਗੇ ਪੈਰੀ ਹਰੀ ਘਾਹ ਤੇ ਚੱਲਣਾ, ਸਾਫ਼ ਹਵਾ ਵਿੱਚ ਗਹਿਰੇ ਸਾਹ ਲੈਣਾ ਜਾਂ ਦਰਖਤਾਂ ਤੇ ਪੌਦਿਆਂ ਦੇ ਨੇੜੇ ਬੈਠਣਾ ਤੁਹਾਡੇ ਓਰੇ ਨੂੰ ਸ਼ੁੱਧ ਤੇ ਸੰਤੁਲਿਤ ਕਰਦਾ ਬਾਬਾ ਜੀ। ਜ਼ਰਾ ਗੌਰ ਕਰਨਾ। ਅੱਗੇ ਗੱਲ ਕਰਦੇ ਹਾਂ ਧਿਆਨ ਯੋਗ ਦੁਆਰਾ ਓਰੇ ਦੀ ਪਰਮ ਸੁਰੱਖਿਆ ਕਰਨੀ। ਧਿਆਨ ਜਿਹੜਾ ਹੈ, ਜਿਹਨੂੰ ਇਬਾਦਤ ਬੰਦਗੀ ਕੋਈ ਕਹਿੰਦਾ ਹੈ, ਕੋਈ meditation ਕਹਿੰਦਾ ਹੈ, ਕੋਈ ਧਿਆਨ ਕਹਿੰਦਾ ਹੈ, ਬੈਠਦਾ ਹੈ ਚਾਰ ਘੜੀ। ਧਿਆਨ ਸਰਵੋਤਮ ਸਾਧਨ ਹੈ।
ਧਿਆਨ ਹੀ ਉਹ ਵਿਗਿਆਨ ਹੈ, ਇਹ ਸਾਇੰਸ ਹੈ ਬਾਬਾ ਜੀ, ਵਿਗਿਆਨ ਹੈ ਜਿਸ ਨਾਲ ਅਸੀਂ ਆਪਣੇ ਓਰੇ ਜਿਹੜਾ ਹੈ ਆਲੇ ਦੁਆਲੇ ਇੱਕ ਅਭੇਦ ਓਰੇ ਦੇ ਦੁਆਲੇ ਇੱਕ ਅਭੇਦ ਆਧਿਆਤਮਿਕ ਕਵਚ ਬਣਾ ਸਕਦੇ ਹਾਂ, ਜਿਹੜਾ ਭੇਦਿਆ ਨਾ ਜਾਵੇ ਕਿਸੇ ਤੋਂ। ਫਿਰ ਹੈ ਨਿਯਮਿਤ ਧਿਆਨ ਨਾਲ ਮਨ ਸ਼ਾਂਤ ਹੁੰਦਾ ਹੈ, ਭਾਵਨਾਵਾਂ ਸੰਤੁਲਿਤ ਹੁੰਦੀਆਂ ਨੇ ਤੇ ਪ੍ਰਾਣ ਊਰਜਾ ਦਾ ਪ੍ਰਵਾਹ ਜਿਹੜਾ ਸੁਚਾਰੂ ਹੋ ਜਾਂਦਾ ਹੈ, ਜਿਸ ਨਾਲ ਓਰਾ ਹੈ ਨਾ ਉਹ ਆਪਣੇ ਆਪ ਮਜ਼ਬੂਤ ਹੁੰਦਾ ਹੈ ਬਾਬਾ ਜੀ। ਤੀਸਰਾ ਹੈ ਧਿਆਨ ਵਿੱਚ ਆਪਣੀ ਚੇਤਨਾ ਨੂੰ ਆਤਮਾ ਦੇ ਕੇਂਦਰ ਵਿੱਚ ਸਥਿਰ ਕਰਨ ਨਾਲ ਓਰਾ ਜਿਹੜਾ ਹੈ ਉਹ ਬ੍ਰਹਮੰਡੀ ਊਰਜਾ ਨਾਲ ਭਰ ਜਾਂਦਾ ਹੈ, ਕਿਉਂਕਿ ਜੋ ਬ੍ਰਹਮੰਡੇ ਸੋਹੀ ਪਿੰਡੇ, ਇਹੀ ਗੁਰੂਆਂ ਨੇ ਫਰਮਾਇਆ ਬਾਬਾ ਜੀ। ਤੇ ਅੰਦਰੂਨੀ ਨਕਾਰਾਤਮਕਤਾ ਸ਼ੁੱਧ ਹੋ ਜਾਂਦੀ ਹੈ, ਬਸ ਪਹਿਚਾਨਣਾ ਹੈ, ਉੱਥੇ ਤੱਕ ਪਹੁੰਚਣਾ ਹੈ। ਤੇ ਮੌਨ ਜਿਹੜਾ ਹੈ ਉਹ ਸਭ ਤੋਂ ਜਿਹੜਾ ਹੈ ਵਧੀਆ ਰਸਤਾ ਦੱਸਿਆ ਗਿਆ ਹੈ, ਧਿਆਨ ਜਿਹੜਾ ਹੈ ਉਹ ਰਸਤਾ ਦੱਸਿਆ ਗਿਆ ਉਹਦੇ ਨਾਲ ਜੁੜਨ ਦਾ। ਅੱਗੇ ਹੈ ਕਿ ਆਪਣਾ ਸਾਤਵਿਕ ਆਹਾਰ ਲਓ ਤੇ ਸੱਚਾਈ ਭਰਿਆ ਆਚਰਣ ਰੱਖੋ। ਆਹਾਰ ਸ਼ੁੱਧੀ ਕਰੋ, ਸਾਤਵਿਕ ਭੋਜਨ, ਤਾਜ਼ੇ ਫਲ, ਸਬਜ਼ੀਆਂ, ਇਹ ਸਵਾਮੀ paramhansyogananda ਜੀ ਮਹਾਰਾਜ ਨੇ ਫਰਮਾਇਆ, ਓਰੇ ਨੂੰ ਨਿਰਮਲ ਤੇ ਕਾਂਤੀਮਈ ਬਣਾਉਂਦੇ ਨੇ ਤੇ ਤਾਮਸਿਕ ਭੋਜਨ ਜਿਹੜਾ ਹੈ ਓਰੇ ਨੂੰ ਭਾਰੀ ਤੇ ਅਸੰਤੁਲਿਤ ਕਰਦਾ। ਸੱਚਾਈ ਦਾ ਆਚਰਣ, ਜਦੋਂ ਅਸੀਂ ਸੱਚ ਬੋਲਦੇ ਹਾਂ, ਇਮਾਨਦਾਰ ਰਹਿੰਦੇ ਹਾਂ ਅਤੇ ਕਿਸੇ ਨੂੰ ਦੁੱਖ ਨਹੀਂ ਦਿੰਦੇ, ਤਾਂ ਸਾਡੀ ਆਤਮਾ ਵਿੱਚ ਦਿਵਯ ਪ੍ਰਕਾਸ਼ ਜਾਗਦਾ ਹੈ ਬਾਬਾ ਜੀ, ਜੋ ਓਰੇ ਨੂੰ ਅਦਭੁਤ ਤੇਜਸਤਾ ਜਿਹੜਾ ਹੈ ਇੱਕ ਤੇਜ ਪ੍ਰਦਾਨ ਕਰਦਾ ਹੈ। ਅੱਗੇ ਹੈ ਭਾਵਨਾਤਮਕ ਸੀਮਾਵਾਂ, ਜਿਹਨੂੰ ਇਮੋਸ਼ਨਲ ਬਾਉਂਡਰੀਜ਼ ਕਹਿ ਰਹੇ ਨੇ। ਇਹ ਜਾਣਨਾ ਜ਼ਰੂਰੀ ਹੈ ਕਿ ਕਿੱਥੇ ਰੁਕਣਾ ਹੈ। ਇਸ ਨੂੰ ਸਮਝੋ ਬਾਬਾ ਜੀ, ਕਿੱਥੇ ਰੁਕਣਾ ਹੈ। ਚਾਹੇ ਕੋਈ ਕਿੰਨਾ ਵੀ ਆਪਣਾ ਹੋਵੇ, ਆਖਿਰ ਕਿੱਥੇ ਸਾਡੀਆਂ ਇਮੋਸ਼ਨਲ ਬਾਉਂਡਰੀਜ਼ ਹੈ, ਉਸ ਬੰਦੇ ਨਾਲ ਕਿੰਨਾ ਕੁ ਜੁੜ ਲੋਗੇ ਬਾਬਾ ਜੀ? ਕਹਿੰਦੇ ਨਾ ਵੀ ਸਾਹਮਣੇ ਪਤਾ ਹੈ ਕਿ ਕਿਸੇ ਨੇ ਅੱਗ ਲਾਉਣੀ ਹੈ, ਵੀ ਤੁਹਾਨੂੰ ਅੱਗ ਲਾ ਰਿਹਾ ਕੋਈ ਬੰਦਾ, ਤੇ ਕਿੰਨਾ ਕੁ ਉਹਦੇ ਲਈ ਅੱਗ ਲਵਾ ਲਓਗੇ ਆਪਣੇ ਆਪ ਨੂੰ? ਕੀ ਰਾਖ ਹੋ ਕੇ ਸਮਝੋਗੇ ਇਸ ਗੱਲ ਨੂੰ? ਇਸ ਨੂੰ ਸਮਝਣਾ। ਇਮੋਸ਼ਨਲ ਬਾਉਂਡਰੀਜ਼ ਬਣਾਓ ਆਪਣੇ ਆਲੇ ਦੁਆਲੇ ਔਰ ਇਮੋਸ਼ਨਲ ਓਵਰ ਗਿਵਿੰਗ ਤੋਂ ਬਚੋ, ਜਿਸ ਨਾਲ ਤੁਸੀਂ ਖੁਦ ਨੂੰ ਖਾਲੀ ਮਹਿਸੂਸ ਕਰਦੇ ਹੋ। ਅਕਸਰ ਤੁਹਾਡੇ ਘਰਾਂ ਦੇ ਵਿੱਚ ਐਸੇ ਤੁਹਾਡੇ ਰਿਸ਼ਤੇਦਾਰ ਹੋਣਗੇ ਜਿਨ੍ਹਾਂ ਨੂੰ ਰੋਣ ਦੀ ਆਦਤ ਹੋਏਗੀ, ਉਹ ਨਾ ਐਵੇਂ ਰੋਈ ਜਾਣਗੇ। ਆਪਣਾ ਘਰ ਉਹਨਾਂ ਦਾ ਚੰਗਾ ਭਲਾ ਹੁੰਦਾ, ਬਹੁਤ ਵਧੀਆ ਹੁੰਦਾ। ਆਪਣੇ ਘਰ ਜਿਹੜੇ ਔਲਾਦ ਹੋਏਗੀ ਉਹ ਕੰਮ ਕੁੰਮ ਵੀ ਜਾਂਦੀ ਹੋਏਗੀ, ਪਰ ਜਿਨ੍ਹਾਂ ਦੇ ਘਰ ਨਹੀਂ ਜਾਂਦੇ ਉਹ ਲੋਕ ਖੁਸ਼ ਹੋਣਗੇ। ਉਹਨਾਂ ਨੂੰ ਆ ਕੇ ਕਹੀ ਜਾਓਗੇ ਸਾਡੇ ਤੇ ਜੀ ਐਂ, ਸਾਡੇ ਤਾਂ ਜੀ। ਇਹੋ ਜਿਹੇ ਲੋਕਾਂ ਤੋਂ ਬਚੋ ਭਾਈ, ਇਹੋ ਜਿਹੇ ਲੋਕਾਂ ਤੋਂ ਬਚੋ। ਆਪਣਾ ਘਰ ਲੋਕੀ ਸਾਂਭਦੇ ਹੈ ਔਰ ਦੂਜੇ ਦੇ ਘਰ ਦੇ ਵਿੱਚ ਉਹ ਕਹਿੰਦੇ ਆ ਵੀ ਇਹਦਾ ਇਹ ਨਹੀਂ ਸੁਖੀ ਵਸਣਾ ਚਾਹੀਦਾ। ਸਾਰੀ ਨੈਗੇਟਿਵਿਟੀ ਤੁਹਾਡੇ ਘਰ 'ਚ ਦੇ ਗਈ, ਤੁਸੀਂ ਕਹਿੰਦੇ ਜੀ ਸਾਡੇ ਤਾਂ ਜੀ ਉਹ ਰਿਸ਼ਤੇਦਾਰ ਨੇ। ਰਿਸ਼ਤੇਦਾਰ ਸਾਰੀ ਨੈਗੇਟਿਵਿਟੀ ਊਰਜਾ ਤੁਹਾਡੇ ਘਰ 'ਚ ਫੈਲਾ ਗਏ ਆ ਕੇ, ਔਰ ਤੁਸੀਂ ਓਵਰ ਗਿਵਿੰਗ, ਇਹਨੂੰ ਕਹਿੰਦੇ ਇਮੋਸ਼ਨਲ ਓਵਰ ਗਿਵਿੰਗ। ਇਹ ਉਹ ਸਾਧੂ ਸੰਤ ਮਹਾਤਮਾ ਫਕੀਰਾਂ ਨੇ, ਉਹ ਯੋਗੀਆਂ ਨੇ ਐਵੇਂ ਨਹੀਂ ਫਰਮਾਇਆ, ਇਹ ਗੱਲ ਸੱਚ ਫਰਮਾਈ ਹੈ। ਇਸ ਨੂੰ ਸਮਝੋ। ਜਦੋਂ ਕੋਈ ਸਮਝ ਲੈਂਦਾ ਹੈ ਤਾਂ ਬੜਾ ਜ਼ਰੂਰੀ ਹੈ। ਇਸੇ ਲਈ ਕਹਿੰਦੇ ਆ ਕਿ ਇਨਸਾਨ ਨੂੰ ਜਿਹੜਾ ਹੈ ਚਾਹੇ ਥੋੜ੍ਹੇ ਵਿੱਚ ਰਹਿ ਲਵੇ ਪਰ ਚੰਗਾ ਵਾਤਾਵਰਨ ਹੋਵੇ। ਜ਼ਰਾ ਗੌਰ ਕਰਨਾ, ਚੰਗਾ ਵਾਤਾਵਰਨ ਹੋਵੇ। ਇਸ ਲਈ ਮਹਾਤਮਾ ਲੋਕ ਕਈ ਐਸੇ ਹੋਏ, ਉਹਨਾਂ ਨੇ ਛੱਡ ਦਿੱਤੇ ਸੀ ਬਾਬਾ ਜੀ ਰਾਜ ਮਹਿਲ ਸਾਰੇ। ਉਹ ਕਹਿੰਦੇ ਭਾਈ ਤੁਸੀਂ ਸਾਂਭੀ ਰੱਖੋ। ਉਹ ਆਪਣੇ ਮਾਂ ਪਿਓ ਨੂੰ ਸਮਝਾਉਣ ਗਏ, ਕਈ ਸਾਧੂ ਸੰਤ ਮਹਾਤਮਾ ਹੋਏ, ਆਪਣੇ ਪਰਿਵਾਰ ਨੂੰ ਸਮਝਾਉਣ, ਨਹੀਂ ਸਮਝੇ, ਉਹ ਕਹਿੰਦੇ ਭਾਈ ਫਿਰ ਰਹੀ ਜਾਓ ਇੱਥੇ, ਕਿਉਂਕਿ ਉਹ ਚਾਹੁੰਦੇ ਸੀ ਕਿ ਇਹ ਵੀ ਸਮਝਣ, ਪਰ ਨਹੀਂ ਸਮਝਦੇ ਲੋਕ। ਫਿਰ ਉਹ ਕਹਿੰਦੇ ਚੱਲ ਠੀਕ ਹੈ ਰਹੀ ਜਾਓ, ਫਿਰ ਆਪਾਂ ਚੱਲੇ, ਕਿਉਂਕਿ ਰਮਤਾ ਜੋਗੀ ਤੇ ਬਹਿੰਦਾ ਪਾਣੀ ਬਾਬਾ ਜੀ। ਸੋ ਇਸ ਕਰਕੇ ਇਮੋਸ਼ਨਲ ਓਵਰ ਗਿਵਿੰਗ ਨਾ ਕਰੋ। ਜੇ ਕੋਈ ਆਉਂਦਾ ਉਹਨੂੰ ਕਹੋ ਭਾਈ ਠੀਕ ਹੈ, ਉਹਦੀ ਗੱਲਾਂ 'ਤੇ ਬਹੁਤਾ ਧਿਆਨ ਦੇਣ ਦੀ ਲੋੜ ਨਹੀਂ, ਆਪੇ ਹਟ ਜਾਏਗਾ ਹੌਲੀ ਹੌਲੀ। ਆਪਣੀ ਊਰਜਾ ਜਿਹੜਾ ਹੈ ਉਹਨੂੰ ਸੰਭਾਲ ਕੇ ਰੱਖੋ, ਉਹਦਾ ਸਨਮਾਨ ਕਰੋ। ਆਪਣੀ ਊਰਜਾ ਦਾ ਸਨਮਾਨ ਕਰੋ ਤੇ ਉਸ ਨੂੰ ਬੇਲੋੜੇ ਨਕਾਰਾਤਮਕ ਆਦਾਨ ਪ੍ਰਦਾਨ ਵਿੱਚ ਬਰਬਾਦ ਨਾ ਹੋਣ ਦਿਓ। ਇਹ ਊਰਜਾ ਸੰਭਾਲ ਦਾ ਅਧਿਆਤਮਿਕ ਨਿਯਮ ਹੈ ਬਾਬਾ ਜੀ। ਫਿਰ ਹੈ ਗ੍ਰੈਟੀਟਿਊਡ, ਕਿਰਤਗੁਜ਼ਾਰੀ। ਹਰ ਚੀਜ਼ ਲਈ ਦਿਲੋਂ ਧੰਨਵਾਦ ਰੱਖੋ ਸੋਹਣੇ ਮਾਲਕ ਦਾ। ਭਾਵ ਰੱਖਣ ਨਾਲ aura ਤੁਰੰਤ ਸਕਾਰਾਤਮਕ ਊਰਜਾ ਨਾਲ ਭਰ ਜਾਂਦਾ ਹੈ। ਅੱਗੇ ਹੈ ਨਿਸ਼ਕਾਮ ਈਸ਼ਵਰੀ ਪਿਆਰ, ਕਿ ਕੋਈ ਕਾਮਨਾ ਨਹੀਂ, ਬਸ ਤੁਝਸੇ ਮੁਹੱਬਤ ਹੋ ਗਈ ਹੈ ਖੁਦਾ, ਅਬ ਔਰ ਕੁਛ ਨਹੀਂ ਚਾਹੀਏ। ਸਾਰੀ ਸ੍ਰਿਸ਼ਟੀ ਪ੍ਰਤੀ ਪਿਆਰ, ਕਰੁਣਾ ਤੇ ਮਿੱਤਰਤਾ ਦਾ ਭਾਵ ਰੱਖਣ ਨਾਲ, ਸ੍ਰਿਸ਼ਟੀ ਦੀ ਗੱਲ ਹੋ ਰਹੀ ਹੈ, ਪ੍ਰਕਿਰਤੀ ਦੀ, ਨਾਲ ਹਿਰਦਾ ਖਿੜਦਾ ਹੈ ਤੇ ਇਸ ਤੋਂ ਨਿਕਲਣ ਵਾਲੀਆਂ ਦਿਵਯ ਪਿਆਰ ਦੀਆਂ ਕਿਰਨਾਂ ਸਾਡੇ ਓਰੇ ਨੂੰ ਅਸੀਮ ਰੂਪ ਵਿੱਚ ਵਿਸਥਾਰਿਤ ਕਰਦੀਆਂ ਨੇ ਬਾਬਾ ਜੀ। ਅੱਗੇ ਹੈ ਸੈਲਫ ਐਸਟੀਮ, ਓਰੇ ਦਾ ਸਭ ਤੋਂ ਵੱਡਾ ਰਾਖਾ, ਆਤਮ ਗੌਰਵ ਦਾ ਬੋਧ। ਜਦੋਂ ਅਸੀਂ ਸਵੀਕਾਰ ਕਰਦੇ ਹਾਂ ਕਿ ਅਸੀਂ ਸਰੀਰ ਨਹੀਂ ਬਲਕਿ ਅਵਿਨਾਸ਼ੀ ਆਤਮਾ ਹਾਂ, ਉਸ ਸੋਹਣੇ ਮਾਲਕ ਦਾ ਅੰਸ਼ ਹਾਂ, ਤਾਂ ਸਾਡਾ aura ਸਵੈ ਸੰਭਾਲੀ ਅਤੇ ਤੇਜਸਵੀ ਬਣ ਜਾਂਦਾ ਹੈ। ਨਕਾਰਾਤਮਕ ਸਵੈ ਚਰਚਾ ਤੋਂ ਬਚੋ। ਆਪਣੇ ਆਪ ਨੂੰ ਕਮਜ਼ੋਰ ਕਹਿਣਾ ਓਰੇ ਦੀਆਂ ਦਰਾਰਾਂ ਪਾਉਂਦਾ ਹੈ, ਇਸ ਕਰਕੇ ਖੁਦ ਨੂੰ ਕਮਜ਼ੋਰ ਕਹਿਣਾ ਬੰਦ ਕਰੋ। ਉਹ ਭਾਈ ਆਪਣੇ ਆਪ ਨਾਲ ਪਿਆਰ ਕਰੋ ਤੇ ਸ਼ਕਤੀ ਦਾ ਸਰੂਪ ਮੰਨੋ ਆਪਣੇ ਆਪ ਨੂੰ। ਕਹੋ ਕਿ ਉਹ ਸੋਹਣਾ ਮੇਰੇ ਅੰਦਰ ਵਸਦਾ ਹੈ, ਉਹ ਸੋਹਣਾ ਮੇਰੇ ਅੰਦਰ ਵਸਦਾ, ਮੈਂ ਉਸੇ ਦਾ ਹੀ ਅੰਸ਼ ਹਾਂ। ਉਹ ਮੈਂ ਕੀ ਲੈਣਾ ਹੈ, ਮੈਂ ਸਾਰਾ ਅੰਸ਼ ਉਸੇ ਦਾ ਆ। ਮੈਂ ਇਹਨਾਂ ਲੋਕਾਂ ਦੇ ਜੋ ਮੈਨੂੰ ਮਾੜਾ ਚੰਗਾ ਕਹੀ ਜਾਂਦੇ, ਇਹ ਮੈਨੂੰ ਨਹੀਂ ਕਹਿ ਰਹੇ, ਤੈਨੂੰ ਹੀ ਕਹਿ ਰਹੇ, ਤੂੰ ਹੀ ਦੇਖ ਭਾਈ। ਕਿਤੇ ਅਵਲ ਨਹੀਂ ਕਿਤੇ ਆਖਰ ਨਹੀਂ, ਜਦ ਮੈਂ ਹੀ ਨਹੀਂ ਫਿਰ ਡਰ ਕਾਹਦਾ। ਕਿਤੇ ਅਵਲ ਨਹੀਂ ਕਿਤੇ ਆਖਰ, ਜਦ ਮੈਂ ਹੀ ਨਹੀਂ ਫਿਰ ਡਰ ਕਾਹਦਾ। ਸੋ ਤੇਰੀ ਸੋਹਣਿਆ ਤੂੰ ਹੀ ਹੋਈ ਹੈ, ਸੋ ਤੇਰੀ ਸੋਹਣਿਆ ਤੂੰ ਹੀ ਹੋਣੀ, ਮੈਂ ਤੇ ਕਿਤੇ ਵੀ ਨਹੀਂ। ਸੋ ਸਵਾਮੀ paramhansyogananda ਜੀ ਦਾ ਇਹ ਦਿਵਯ ਸੰਦੇਸ਼ ਹੈ ਕਿ ਆਪਣੇ ਓਰੇ ਦੀ ਸ਼ਕਤੀ ਨੂੰ ਪਛਾਣਨਾ ਤੇ ਉਸ ਦਾ ਵਿਕਾਸ ਕਰੋ। ਇਹ ਬਾਬਾ ਜੀ ਇੱਕ ਨਿਰੰਤਰ ਚੱਲਣ ਵਾਲੀ ਸਾਧਨਾ ਹੈ, ਇਹ ਸਾਰੀ ਜ਼ਿੰਦਗੀ ਇਨਸਾਨ ਨੂੰ ਕਰਨੀ ਚਾਹੀਦੀ ਹੈ। ਇੱਥੋਂ ਸਮਝਣਾ ਕੌਣ ਕੋਲ ਬੈਠੇ ਤੇ ਕੌਣ ਨਹੀਂ। ਜਾਂ ਤਾਂ ਤੁਹਾਡਾ ਹੀ aura ਐਸਾ ਬਣ ਜਾਵੇ ਕਿ ਜਿਹੜਾ ਆਵੇ ਉਹ ਉਸੇ ਰੰਗ ਵਿੱਚ ਰੰਗਿਆ ਜਾਵੇ, ਪਰ ਇਹ ਨਹੀਂ ਕਿ ਫਿਰ ਜਾਂ ਫਿਰ ਉਹ ਇਹੋ ਜਿਹੇ ਨਾ ਬਣ ਜਾਣਾ ਕਿ ਕਿਤੇ ਸਾਰੇ ਕਿਤੇ, ਜਾਂ ਫਿਰ ਉਸ ਰੰਗ ਦੇ ਵਿੱਚ ਇਹ ਨਾ ਹੋਵੇ ਵੀ ਤੁਸੀਂ ਉੱਧਰ ਮਿਲਣ ਲੱਗ ਪਓ। ਕਈ ਲੋਕ ਹੁੰਦੇ ਆ ਹਰ ਇੱਕ ਦੇ ਔਰੇ ਦਾ ਪ੍ਰਭਾਵ ਪੈਦਾ ਕਰ ਲੈਂਦੇ ਆਪਣੇ ਅੰਦਰ, ਉਹ ਨੁਕਸਾਨਦੇਹ ਹੈ। ਐਸਾ ਰੰਗ ਆਪਣਾ ਹੋ ਜਾਵੇ, ਹਰ ਰੰਗ ਵਿੱਚ ਰਚਦਾ ਫਿਰੇ ਬਾਬਾ ਜੀ, ਹਰ ਰੰਗ ਤੁਹਾਡੇ ਨਾਲ ਮਿਲਣਾ ਚਾਹਵੇ, ਜਾਂ ਤਾਂ ਐਸਾ aura ਹੋ ਜਾਵੇ। ਸਾਧੂ ਸੰਤ ਮਹਾਤਮਾ ਫਕੀਰ ਲੋਕਾਂ ਨੇ ਫਰਮਾਇਆ, ਔਰ ਉਹ ਤਾਂ ਹੀ ਬਣੇਗਾ ਜੇ ਬੰਦਗੀ ਹੋਏਗੀ, ਇਬਾਦਤ ਹੋਏਗੀ। ਪਰ ਇਹ ਵੀ ਬਹੁਤ ਸਾਰੇ ਮਹਾਤਮਾ ਲੋਕ ਜਿੱਦਾਂ ਦੱਸਿਆ ਕਿ ਉਹਨਾਂ ਨੇ ਆਪਣੇ ਪਰਿਵਾਰ ਨੂੰ ਸਮਝਾਇਆ, ਆਪਣੇ ਵੱਡਿਆਂ ਨੂੰ ਸਮਝਾਇਆ, ਨਹੀਂ ਸਮਝੇ, ਉਹ ਛੱਡ ਕੇ ਤੁਰ ਪਏ ਬਾਬਾ ਜੀ, ਕਿਉਂਕਿ ਉਹਨਾਂ ਨੇ ਉਹ ਆਭਾ ਮੰਡਲ, ਉਹ ਨਜ਼ਾਰਾ, ਉਹ ਰੰਗਮੰਚ ਦੇਖਿਆ ਸੀ ਔਰ ਆਪਣੇ ਰਸਤੇ ਤੈਅ ਕਰ ਲਏ। ਸੋ ਮਾਲਕ ਵੀ ਜਿਹੜਾ ਹੈ ਉਦੋਂ ਫਿਰ ਤੁਹਾਡੀ ਹੈਲਪ ਕਰਦੇ ਹੈ, ਉਹ ਪ੍ਰਕਿਰਤੀ ਤੁਹਾਡੇ ਲਈ ਜਿਹੜਾ ਹੈ ਤੁਹਾਡੇ 'ਤੇ ਕਰਮ ਕਰਦੀ ਹੈ ਜਦੋਂ ਤੁਸੀਂ ਆਪ ਉਸ ਪ੍ਰਕਿਰਤੀ ਦੇ ਨਜ਼ਦੀਕ ਹੋ ਜਾਂਦੇ ਹੋ। ਸੋ ਇਸ ਲਈ ਉਹ ਸੋਹਣੇ ਰੱਬ ਦਾ ਅੰਸ਼ ਹੋ ਬਾਬਾ ਜੀ, ਇਹੀ ਫਕੀਰ ਲੋਕਾਂ ਦਾ ਕਹਿਣਾ ਹੈ। ਸਵਾਮੀ ਯੋਗਾਨੰਦ ਜੀ, ਪਰਮਹੰਸ ਯੋਗਾਨੰਦ ਜੀ ਨੂੰ ਪ੍ਰਣਾਮ ਹੈ, ਸਲਾਮ ਹੈ, ਕੋਟ ਕੋਟ ਪ੍ਰਣਾਮ ਹੈ। ਔਰ ਜੈ ਮਹਾਕਾਲ, ਜੈ ਸਾਈਂ ਜੀ ਦੀ। ਗੁਰੂਆਂ, ਪੀਰਾਂ, ਰਹਿਬਰਾਂ, ਫਕੀਰਾਂ, ਸੰਤ ਮਹਾਤਮਾ, ਸਾਈਂ ਲੋਕਾਂ ਸਭ ਨੂੰ ਪ੍ਰਣਾਮ ਹੈ, ਸਭ ਨੂੰ ਸਲਾਮ ਹੈ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ, ਆਬਾਦ ਰਹੋ, ਚੜ੍ਹਦੀ ਕਲਾ 'ਚ ਰਹੋ।